Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅੱਜ ਅਸੀਂ ਗੱਲ ਕਰਾਂਗੇ ਜੋ ਅਕਾਲ ਤਖਤ ਤੋਂ ਹੁਕਮਨਾਮਾ 2 ਦਸੰਬਰ ਨੂੰ ਜਾਰੀ ਹੋਇਆ ਸੀ, ਉਸ ਤੋਂ ਬਾਅਦ ਦੀਆਂ ਵਾਪਰ ਰਹੀਆਂ ਘਟਨਾਵਾਂ ਕਿੰਨੀ ਤੇਜ਼ੀ ਨਾਲ ਸਾਰੀ ਸਥਿਤੀ ਵਿੱਚ ਬਦਲਾਅ ਵੀ ਲਿਆ ਰਹੀਆਂ। ਪਿਛਲੇ ਦਿਨੀ ਹਜ਼ੂਰ ਸਾਹਿਬ ਵਿੱਚ ਜਿਹੜਾ ਸਮਾਗਮ ਹੋਇਆ ਸੀ, ਉਸ ਸਮਾਗਮ ਦੇ ਵਿੱਚ ਵੱਖ-ਵੱਖ ਸੰਪਰਦਾਵਾਂ ਦੇ ਮੁਖੀ ਤੇ ਸਿੰਘ ਸਾਹਿਬਾਨ ਪਹੁੰਚੇ ਸੀ ਤੇ ਉੱਥੇ ਗਿਆਨੀ ਹਰਪ੍ਰੀਤ ਸਿੰਘ ਵੀ ਪਹੁੰਚੇ ਹੋਏ ਸੀ। ਤਾਂ ਉਸ ਸਮਾਗਮ ਵਿੱਚ ਬੋਲਦਿਆਂ ਨਿਹੰਗ ਬਲਬੀਰ ਸਿੰਘ ਹੋਣਾ ਨੇ ਕਿਹਾ ਕਿ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਸਿੰਘ ਸਾਹਿਬਾਨ ਉਹਦੇ ਤੇ ਖੜੇ ਰਹਿਣ, ਉਹਦੇ ਤੇ ਕਾਇਮ ਰਹਿਣ, ਉਹਦੇ ਤੇ ਪਹਿਰਾ ਦੇਣ ਤੇ ਸਾਰੀ ਸੰਗਤ ਤੇ ਅਸੀਂ ਜੇ ਉਹਨਾਂ ਨਾਲ ਦਮਦਮੀ ਟਕਸਾਲ ਵੀ ਦੇ ਜਿਹੜੇ ਧੁੰਮਾ ਹੋਣੀ ਉਹ ਵੀ ਖੜੇ ਸੀਗੇ। ਤਾਂ ਉਹਨਾਂ ਨੇ ਦੋਨਾਂ ਵੱਲੋਂ ਕਿਹਾ ਕਿ ਅਸੀਂ ਦੋਨੋਂ ਸੰਗਠਨ ਜਿਹੜੇ ਹੈ ਤੁਹਾਡੇ ਨਾਲ ਖੜੇ ਹਾਂ, ਸਿੱਖ ਸੰਗਤ ਤੁਹਾਡੇ ਨਾਲ ਖੜੀ ਹੈ ਤੇ ਹੁਣ ਤੁਸੀਂ ਕੋਈ ਅਸਤੀਫਾ ਦੇ ਕੇ ਨਹੀਂ ਜਾ ਸਕਦੇ, ਤੁਹਾਨੂੰ ਇੱਥੇ ਖੜਨਾ ਹੀ ਪਏਗਾ ਤੇ ਅਸੀਂ ਹੁਣ ਤੁਹਾਨੂੰ ਪਿੱਛੇ ਨਹੀਂ ਹਟਣ ਦੇਣਾ। ਉਸ ਤੋਂ ਬਾਅਦ ਬੜਾ ਪੰਜਾਬ ਦੇ ਵਿੱਚ ਵੀ ਵੱਖਰੀ ਕਿਸਮ ਦੀ ਇੱਕ ਚਰਚਾ ਛਿੜੀ ਹੋਈ, ਤਾਂ ਉਸ ਨੇ ਫਿਰ ਗਿਆਨੀ ਰਘਬੀਰ ਸਿੰਘ ਹੋਣਾ ਨੂੰ, ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਦੁਬਾਰਾ ਆਪਣੀ ਸਥਿਤੀ ਸਪਸ਼ਟ ਕਰਨ ਲਈ ਮਜਬੂਰ ਹੋਣਾ ਪਿਆ। ਔਰ ਉਹਨਾਂ ਨੇ ਕੱਲ ਜੋ ਕੁਝ ਕਿਹਾ, ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਕਿ ਜਿਹੜੀਆਂ ਸਿੱਖ ਅਹੁਦੇ ਹੈ, ਸਿੱਖ ਸੰਸਥਾਵਾਂ ਹੈ, ਉਹਨਾਂ ਦਾ ਮਰਿਆਦਾ ਜਿਹੜੀ ਹੈ, ਉਹਨਾਂ ਦਾ ਜਿਹੜਾ ਮਾਨ ਸਤਿਕਾਰ ਹੈ, ਉਹ ਵੀ ਬਰਕਰਾਰ ਰਹਿਣਾ ਚਾਹੀਦਾ। ਤੇ ਇਸ ਸਬੰਧ ਵਿੱਚ ਉਹਨਾਂ ਨੇ ਇਹ ਗੱਲ ਬਕਾਇਦਾ ਕਹੀ ਕਿ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਕਾਰਜਸ਼ੀਲ ਹੋਵੇ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ ਉਹ ਉਸ ਦੇ ਵਿੱਚ ਵਾਧਾ ਵੀ ਕਰ ਸਕਦੀ ਹੈ। ਔਰ ਉਸ ਤੋਂ ਬਾਅਦ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਇਸ ਬਿਆਨ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦਿਆਂ ਇਹ ਗੱਲ ਕਹੀ ਹੈ ਕਿ ਇਹ ਜੋ ਕੁਝ ਵੀ ਵਾਪਰ ਰਿਹਾ ਉਹ ਸਾਰਾ ਮੇਰੀਆਂ ਸੇਵਾਵਾਂ ਨੂੰ ਖਤਮ ਕਰਨ ਲਈ ਹੈ ਤੇ ਜਿਹੜੀ ਸਿੰਘ ਸਾਹਿਬਾਨ ਦੀ ਮੀਟਿੰਗ ਮੁਲਤਵੀ ਕੀਤੀ ਗਈ ਹੈ ਤੇ ਜਿਹੜੀ ਇਹ ਮੀਟਿੰਗ ਜਲਦੀ ਕਰਨ ਦੀ ਗੱਲ ਆਈ ਹੈ ਉਹ ਇਸ ਕਰਕੇ ਹੈ ਕਿ ਜਦੋਂ ਮੇਰੀਆਂ ਸੇਵਾਵਾਂ ਖਤਮ ਹੋ ਜਾਣਗੀਆਂ ਉਸ ਤੋਂ ਬਾਅਦ ਜਿਹੜੀ ਸਿੰਘ ਸਾਹਿਬਾਨ ਦੀ ਮੀਟਿੰਗ ਸੱਦੀ ਜਾਏ। ਤੇ ਉਹਨਾਂ ਨੇ ਬਕਾਇਦਾ ਇਹ ਦੋਸ਼ ਵੀ ਲਾਏ ਹੈ ਕਿ ਜਿਹੜੇ ਆਗੂ ਨੂੰ ਪੰਥ ਵਿੱਚੋਂ ਕੱਢਿਆ ਗਿਆ, ਉਹਨਾਂ ਨੇ ਨਾਂ ਤਾਂ ਨਹੀਂ ਲਿਆ ਕਿਸੇ ਦਾ, ਪਰ ਇਹ ਜ਼ਰੂਰ ਕਿਹਾ ਕਿ ਉਹ ਆਗੂ ਜਿਹੜੀ 3 ਮੈਂਬਰੀ ਕਮੇਟੀ ਬਣਾਈ ਹੈ ਸ਼੍ਰੋਮਣੀ ਕਮੇਟੀ ਨੇ ਮੇਰੇ ਤੇ ਲੱਗੇ ਦੋਸ਼ਾਂ ਦੀ ਜਾਂਚ ਲਈ, ਉਸ ਦੇ ਮੈਂਬਰਾਂ ਨੂੰ ਲੈ ਕੇ ਥਾਂ ਥਾਂ ਜਾ ਰਿਹਾ ਤੇ ਗਵਾਹੀਆਂ ਜਿਹੜੀਆਂ ਉਹ ਲਈਆਂ ਜਾ ਰਹੀਆਂ।
ਇਸ ਤਰ੍ਹਾਂ ਹੀ ਉਹਨਾਂ ਦਾ ਕਹਿਣਾ ਹੈ ਕਿ ਉਹ ਦਮਦਮਾ ਸਾਹਿਬ ਵੀ ਗਏ, ਉੱਥੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਲੋਕਾਂ ਤੋਂ ਮੇਰੇ ਖਿਲਾਫ ਲਿਖਤੀ ਜਿਹੜਾ ਲਿਆ ਜਾਵੇ ਕੁਛ, ਪਰ ਲੋਕਾਂ ਨੇ ਕੁਛ ਵੀ ਲਿਖ ਕੇ ਦੇਣ ਤੋਂ ਇਨਕਾਰ ਕਰਤਾ। ਤਾਂ ਉਹਨਾਂ ਨੇ ਆਖਰ 'ਚ ਇਹ ਗੱਲ ਕਹੀ ਹੈ ਕਿ ਮੇਰੇ ਤੇ ਕੋਈ ਵੀ ਦੋਸ਼ ਲਾ ਕੇ ਮੈਨੂੰ ਤੁਸੀਂ ਕੱਢ ਦਿਓ, ਜਥੇਦਾਰੀ ਤੋਂ ਹਟਾ ਦਿਓ, ਪਰ ਮੈਂ ਆਪਣੇ ਜਿਹੜੇ ਜਵਾਬ ਹੈ ਉਸ ਤੋਂ ਬਾਅਦ ਕੌਮ ਦੇ ਸਾਹਮਣੇ ਦੇਵਾਂਗਾ। ਇਹ ਜਿਹੜੀ ਸਾਰੀ ਸਥਿਤੀ ਬਣੀ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ JASPAL SINGH SIDHU, ਸੀਨੀਅਰ ਪੱਤਰਕਾਰ, ਜਿਨ੍ਹਾਂ ਦਾ ਕਿ ਸਿੱਖ ਰਾਜਨੀਤੀ ਬਾਰੇ ਬੜਾ ਡੂੰਘਾ ਅਧਿਐਨ ਹੈ ਤੇ ਜੋ ਵੀ ਉਤਰਾਅ ਚੜ੍ਹਾਅ ਆਉਂਦੇ ਆ ਉਹਨਾਂ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਹੈ ਤੇ ਸਿੱਖ ਰਾਜਨੀਤੀ ਸਹੀ ਦਿਸ਼ਾ ਵਿੱਚ ਕਿਸ ਤਰ੍ਹਾਂ ਅੱਗੇ ਵਧਣੀ ਚਾਹੀਦੀ ਹੈ ਤੇ ਜੋ ਕੁਝ ਪਿੱਛੇ ਨੁਕਸਾਨ ਹੋਇਆ ਉਸ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ, ਇਸ ਦੇ ਬਾਰੇ ਉਹਨਾਂ ਦੀ ਇੱਕ ਆਪਣੀ ਸਮਝ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਸਾਰੀ ਸਥਿਤੀ ਬਾਰੇ ਕੀ ਸੋਚਦੇ ਆ, ਕੀ ਕਹਿੰਦੇ ਆ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਹੈ, ਜਿਸ ਤਰ੍ਹਾਂ ਲੱਗ ਰਿਹਾ ਸੀ ਹਜ਼ੂਰ ਸਾਹਿਬ ਜਿਹੜਾ ਸਮਾਗਮ ਹੋਇਆ ਕਿ ਉਹਦੇ ਤੋਂ ਲੱਗ ਰਿਹਾ ਸੀਗਾ ਕਿ ਜਿਵੇਂ ਜਿਹੜੀ 28 ਨੂੰ ਮੀਟਿੰਗ ਰੱਖੀ ਗਈ ਜਨਵਰੀ ਨੂੰ, ਉਸ ਦੇ ਵਿੱਚ ਕੋਈ ਸਿੰਘ ਸਾਹਿਬਾਨ ਸਖਤ ਫੈਸਲੇ ਲੈ ਸਕਦੇ, ਇਸ ਤਰ੍ਹਾਂ ਦੀਆਂ ਖਬਰਾਂ ਵੀ ਮੀਡੀਆ 'ਚ ਆਈਆਂ, ਸੋਸ਼ਲ ਮੀਡੀਆ ਤੇ ਵੀ ਇਸ ਤਰ੍ਹਾਂ ਦੀਆਂ ਚਰਚਾਵਾਂ ਸੁਣਨ ਨੂੰ ਮਿਲੀਆਂ, ਪਰ ਜੋ ਕੁਝ ਕੱਲ੍ਹ ਵਾਪਰਿਆ ਉਸ ਤੋਂ ਤੁਹਾਨੂੰ ਕੀ ਲੱਗਦਾ?
ਦੇਖੋ ਜੀ, 2 ਮਹੀਨੇ ਦੇ ਨੇੜੇ ਤੇੜ ਹੋ ਚੱਲੇ ਆਲਮੋਸਟ, ਜਿਹੜਾ 2 ਦਸੰਬਰ ਦਾ ਹੁਕਮਨਾਮਾ ਆਇਆ ਸੀ ਉਸ ਤੋਂ, ਤੇ ਤੁਸੀਂ ਉਹ 2 ਦਸੰਬਰ ਤੋਂ ਲੈ ਕੇ ਤਕਰੀਬਨ 2 ਮਹੀਨੇ ਹੋ ਗਏ ਆ, ਤੇ ਰੋਜ਼ ਦੀ ਜਿਹੜੀ ਸਿੰਘ ਸਾਹਿਬ ਨੇ ਆਹ ਕਹਿਤਾ, ਦੂਜਿਆਂ ਨੇ ਆਹ ਕਹਿਤਾ, ਦੂਸਰੇ ਆਹ ਕਰ ਰਹੇ ਆ, ਇਹ ਸਾਰੀਆਂ ਗੱਲਾਂ ਸੁਣ ਸੁਣ ਕੇ ਰੋਜ਼ਾਨਾ ਉਹੀ ਗੱਲਾਂ ਦੀ ਰੈਪੀਟੀਸ਼ਨ, ਉਹੀ ਗੱਲਾਂ ਦਾ ਦੁਹਰਾਓ ਹੋ ਰਿਹਾ ਲਗਾਤਾਰ, ਤੇ ਥੋੜ੍ਹੀ ਜਿਹੀ ਕੌਫੀਅਤ ਆਉਣ ਲੱਗ ਗਈ ਬਹੁਤੇ ਲੋਕਾਂ ਨੂੰ ਪੰਜਾਬ ਦੇ ਵਿੱਚ, ਜਿਹੜੇ ਕੋਈ ਮਾੜੇ, ਜਿਹੜੇ ਥੋੜ੍ਹੇ ਜਿਹੇ ਇਸ ਗੱਲ ਦੇ ਵਿੱਚ ਬੜੇ ਸੰਵੇਦਨਸ਼ੀਲ ਹੈ, ਜਿਹੜੇ ਉਮੀਦ ਕਰਦੇ ਸੀ ਵੀ 2 ਦਸੰਬਰ ਦਾ ਜਿਹੜਾ ਇੱਕ ਇਤਿਹਾਸਕ ਜਿਹੜਾ ਫੈਸਲਾ ਅਕਾਲ ਤਖਤ ਤੋਂ ਆਇਆ ਤੇ ਉਸ ਨਾਲ ਪੋਲਿਟਿਕਸ ਕੁਛ ਬਦਲੇਗੀ, ਉਹਨਾਂ ਨੂੰ ਕੌਫੀਅਤ ਆਉਣੀ ਲੱਗ ਗਈ ਹੈ ਵੀ ਇਹ ਗੱਲ ਹੈ ਨਹੀਂ ਕੁਛ, ਤੇ ਇਹ ਸਾਰਾ ਕੁਛ ਜਿਹੜਾ ਪਰਪੰਚ ਹੀ ਰਚਿਆ ਜਾ ਰਿਹਾ। ਤੇ ਅਕਾਲੀ ਦਲ ਵੱਲੋਂ ਵੀ ਲੋਕ ਵਾਰੀ-ਵਾਰੀ ਨਹੀਂ ਉਸੇ ਚੀਜ਼ ਨੂੰ ਕਿਉਂ ਦੁਹਰਾਉਣ, ਸਾਰਾ ਕੁਛ ਰੋਜ਼ਾਨਾ ਦੁਹਰਾਇਆ ਜਾ ਰਿਹਾ। ਤੇ ਇਹ ਲੱਗਣ ਲੱਗ ਗਿਆ ਵੀ ਇਹਨਾਂ ਨੇ ਕੋਈ ਵੀ ਜਿਹੜੇ ਮੁੱਦੇ ਦੀ ਸਿਆਸਤ ਹੈ ਜਾਂ ਜਿਹੜੀ ਪੋਲਿਟਿਕਸ ਪੰਜਾਬ ਦੀ ਹੈ ਜਾਂ ਪੰਜਾਬ ਦੇ ਲੋਕਾਂ ਦੇ ਜਾਂ ਸਿੱਖਾਂ ਦੀ ਜਾਂ ਪੰਥ ਦੀ, ਉਹ ਨਹੀਂ ਕਰਨੀ, ਉਹ ਪੋਲੀਟੀਕਲ ਕੋਈ ਫੈਸਲਾ ਨਹੀਂ ਲੈਣਾ।
ਲੀਡਰਸ਼ਿਪ ਦੀਆਂ ਆਪਸੀ ਜਿਹੜੇ ਮਿਹਣੇ ਤਾਣੇ ਜੇ ਤਾਨੇ ਤੇ ਇਹ ਸਾਰਾ ਕੁਝ ਇੱਕ ਦੂਜੇ ਦਾ ਕਰਕੇ ਤੇ ਇਹਨਾਂ ਨੇ ਟਾਈਮ ਟਪਾਈ ਕਰਨੀ ਹੈ। ਤੇ ਮੀਡੀਆ ਦੇ ਵਿੱਚ ਸਪੇਸ ਹੈ ਜਿੰਨੀ, ਉਹ ਇਹਨਾਂ ਨੇ ਆਪਦੇ ਕਬਜ਼ੇ 'ਚ ਰੱਖਣੀ ਹੈ ਵੀ ਇਹਨਾਂ ਬਾਰੇ ਪੋਜ਼ੀਟਿਵ ਨੈਗੇਟਿਵ ਗੱਲਾਂ ਹੋਈ ਜਾਣ, ਲੀਡਰ ਇਹੀ ਰਹਿਣਗੇ, ਹੋਰ ਨਾ ਕੋਈ ਰਹੇ ਕੋਈ। ਤੇ ਇਹ ਜਿਹੜਾ ਸਾਰਾ ਇਹ ਲੱਗਣ ਲੱਗ ਗਿਆ ਲੋਕਾਂ ਨੂੰ, ਕਾਫੀ ਲੋਕ ਇਸ ਤੇ ਮਹਿਸੂਸ ਕਰਦੇ ਆ। ਤੇ ਬੇਸਿਕ ਇਸ਼ੂ ਤਾਂ ਇਹ ਹੈ ਵੀ ਜਿਹੜਾ 2 ਦਸੰਬਰ ਦਾ ਹੁਕਮਨਾਮਾ ਹੈ, ਉਸ ਨੇ ਇੱਕ ਤਰ੍ਹਾਂ ਦਾ ਅਕਾਲੀ ਦਲ ਦੀ ਪੋਲੀਟਿਕਸ ਉੱਤੇ ਕ੍ਰਿਟੀਕ ਹੈ, ਇੱਕ ਵੱਡਾ ਨੁਕਤਾਚੀਨੀ ਹੈ ਸਾਰੀ, ਤੇ ਇੱਕ ਇਤਿਹਾਸਕ ਤਰ੍ਹਾਂ ਦਾ ਉਹਦੇ ਤੇ ਵਿਸ਼ਲੇਸ਼ਣ ਹੈ ਵੀ ਤੁਸੀਂ ਆਹ ਆਹ ਗਲਤ ਕੀਤਾ, ਇਹਦੇ ਵਿੱਚੋਂ ਆਹ ਸਾਰੀਆਂ ਪੰਜਾਬ ਦੀਆਂ ਤੇ ਪੰਥ ਦੇ ਪ੍ਰਤੀ ਤੁਸੀਂ ਦੁਸ਼ਵਾਰੀਆਂ ਜਿਹੜੀਆਂ ਸਾਰੀਆਂ ਉਹ ਖੜੀਆਂ ਕੀਤੀਆਂ, ਤੁਸੀਂ ਕੀਤੀਆਂ ਅਕਾਲੀ ਦਲ ਲਈ ਇਹ ਸੀ, ਉਹਦੇ ਤੇ ਕੋਈ ਗੱਲ ਨਹੀਂ ਹੋ ਰਹੀ। ਅਸੀਂ ਹੁਣ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ, ਕਮੇਟੀ ਵਧਾ ਦਿਓ, ਟਾਈਮ ਦੇ ਦਿਓ, ਮਾਘੀ ਤੇ ਅਸੀਂ ਕਰਾਂਗੇ, 14 ਅਸੀਂ ਜਨਵਰੀ ਨੂੰ ਜਾ ਕੇ ਮਾਘੀ ਤੇ ਜਾ ਕੇ ਇਹ ਸੁਣਾ, ਇਹੋ ਜਿਹਾ ਕੁਛ ਜਿਹੜਾ ਸਾਰਾ ਚੱਲ ਰਿਹਾ, ਇਹ ਸਾਰਾ ਇੱਕ ਤਰ੍ਹਾਂ ਦੀ ਇਹ ਲੱਗ ਰਹੀ ਹੈ ਵੀ ਐਵੇਂ ਆਪਣੀ ਲੀਡਰਸ਼ਿਪ ਦੀ ਗਰੁੱਪਬਾਜ਼ੀ ਦੀ ਲੜਾਈ ਹੈ, ਜਿਹਦੇ ਵਿੱਚ ਪੰਜਾਬ ਦੀ ਸਿਆਸਤ ਉਹ ਮਿਸਿੰਗ ਹੈ, ਗਾਇਬ ਹੈ। ਤੇ ਪੰਜਾਬ ਦੀ ਸਿਆਸਤ ਵੀ ਗਾਇਬ ਹੈ, ਪੰਜਾਬ ਦੀਆਂ ਮੰਗਾਂ ਵੀ ਗਾਇਬ ਹੈ, ਤੇ ਲੋਕਾਂ ਦੀਆਂ, ਆਮ ਲੋਕਾਂ ਦੀਆਂ ਲੋਕ ਰੋਜ਼ਾਨਾ ਜਿਹੜੀਆਂ ਸਮੱਸਿਆਵਾਂ ਬਾਰੇ ਕੋਈ ਨਾ ਕੋਈ ਸਿਆਸਤ ਜਾਂ ਸਟੈਂਡ ਲੈਣਾ ਹੁੰਦਾ, ਉਹ ਵੀ ਗਾਇਬ ਹੈ। ਇਸ ਕਰਕੇ ਲੀਡਰਸ਼ਿਪ ਦੀ ਲੜਾਈ ਲੱਗਦੀ ਹੈ। ਤੇ ਆਹ ਜਿਹੜਾ ਹੁਣ ਲੇਟੈਸਟ ਹੋਇਆ, ਜਿਹੜਾ ਤੁਸੀਂ ਜਿਹਦਾ ਜ਼ਿਕਰ ਕੀਤਾ ਵੀ ਹਜ਼ੂਰ ਸਾਹਿਬ ਵਾਲਾ ਜਿਹੜਾ ਸਾਰਾ ਮਸਲਾ, ਫੇਰ ਉੱਥੇ ਹੀ ਗੱਲ ਆ ਕੇ ਖੜ ਗਈ ਹੈ ਵੀ ਤੁਸੀਂ ਮੈਨੂੰ ਫੇਰ ਪਹਿਲਾਂ ਆਏ ਸੀ ਵੀ ਕਾਫੀ ਦੇਰ ਪਹਿਲਾਂ ਟਾਰਗੇਟ ਕੀਤਾ ਸੀ ਹਰਪ੍ਰੀਤ ਸਿੰਘ ਨੂੰ, ਜਥੇਦਾਰ ਨੂੰ, ਤੇ ਉਹ ਜਥੇਦਾਰ ਦੇ ਪਿੱਛੋਂ ਫਿਰ ਉਹਦੇ ਨਾਲ ਦੂਜੇ ਜਥੇਦਾਰ ਵੀ ਰਘਵੀਰ ਸਿੰਘ ਅਕਾਲ ਤਖਤ ਦੇ ਜਥੇਦਾਰ ਸਟੈਂਡ ਲੈ ਗਏ ਸੀ ਉਹਦੇ ਹੱਕ 'ਚ, ਤੇ ਫਿਰ ਉਹ ਤੇ ਕਮੇਟੀ ਬਹਾਤੀ, ਹਟਾਤੀ, ਕਮੇਟੀ ਨੂੰ ਫਿਰ ਐਕਟਿਵ ਕਰਤਾ। ਤੇ ਕਿੱਥੇ ਅਕਾਲ ਤਖਤ ਦਾ ਜਥੇਦਾਰ ਕਹਿੰਦਾ ਤੁਸੀਂ ਬਹਾ ਨਹੀਂ ਸਕਦੇ, ਤੁਹਾਡੇ ਪ੍ਰਿਵਿਊ 'ਚ ਨਹੀਂ ਹੈ, ਤੁਸੀਂ ਇੱਕ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਦੇ ਜਥੇਦਾਰ ਜਾਂ ਕੋਈ ਵੀ ਜਥੇਦਾਰ ਹੈ, ਉਹ ਜਿਵੇਂ ਸੁਪਰੀਮ ਕੋਰਟ ਦੇ ਜੱਜ ਹੁੰਦੇ ਆ, ਭਾਵੇਂ ਉਹਦੀ ਅਪੁਆਇੰਟਿੰਗ ਅਥਾਰਟੀ ਗੌਰਮੈਂਟ ਹੀ ਹੋਵੇ, ਪਰ ਫਿਰ ਮੁੜ ਕੇ ਉਹ ਇੰਡੀਪੈਂਡੈਂਟ ਹੋ ਜਾਂਦੇ ਆ ਤੇ ਉਹ ਉਹਨਾਂ ਦੀ ਕੰਸਟੀਟਿਊਸ਼ਨਲ ਪੋਸਟ ਹੁੰਦੀ ਆ, ਤੇ ਉਹਦੇ ਤੇ ਫਿਰ ਤੁਸੀਂ ਦੁਬਾਰਾ ਇਸ ਕਿਸਮ ਦਾ ਕੋਈ ਐਕਸ਼ਨ ਜਾਂ ਇੱਕ ਚੈਲੰਜ ਨਹੀਂ ਕਰ ਸਕਦੇ ਉਹਨਾਂ ਨੂੰ। ਇਹ ਸਾਰੀ ਦੁਨੀਆ 'ਚ ਬਣਿਆ ਹੋਇਆ ਵੀ ਜਿਹੜੇ ਇੰਸਟੀਟਿਊਸ਼ਨ ਹੈ ਉਹਨਾਂ ਦੇ ਵਿੱਚ ਜਿਹੜੇ ਕੰਸਟੀਟਿਊਸ਼ਨਲ ਬਾਡੀਜ਼ ਹੈ ਉਹਨਾਂ ਉੱਤੇ ਸਰਕਾਰਾਂ ਕਿਸੇ ਕਿਸਮ ਦਾ ਦਖਲਅੰਦਾਜ਼ੀ ਫੇਰ ਨਹੀਂ ਦੁਬਾਰਾ ਕਰ ਸਕਦੇ, ਉਹ ਇੰਡੀਪੈਂਡੈਂਟ ਵੀ ਐਕਟ ਕਰ ਸਕਦੇ ਆ।
ਇੱਥੇ
ਖੁਦ ਮੁਖਤਾਰ ਹੁੰਦੀਆਂ ਉਹ।
ਹਾਂ, ਖੁਦ ਮੁਖਤਾਰ ਹੁੰਦੀਆਂ। ਇੱਥੇ ਹੁਣ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਕਾਲ ਤਖਤ ਦੀ ਅਸੀਂ ਮੰਨਦੇ ਹਾਂ, ਵੇਖੋ ਕਿੱਡਾ ਵੱਡਾ ਫਰਾਡ ਹੈ, ਧੋਖਾ ਕਿੱਡਾ ਕਰਦੇ ਆ ਇਹ ਅਕਾਲੀ ਦਲ ਦੇ ਲੀਡਰ। ਤੇ ਅਸੀਂ ਮੰਨਦੇ ਹਾਂ ਜੀ ਅਕਾਲ ਤਖਤ ਤੋਂ ਕੌਣ ਭੱਜ ਸਕਦਾ, ਕੌਣ ਮੁਨਕਰ ਹੋ ਸਕਦਾ, ਅਕਾਲ ਤਖਤ ਦੇ ਮੁਤਾਬਕ ਹੈ ਇਹ ਸਾਰਾ ਕੁਝ ਕਿ ਅਕਾਲ ਤਖਤ ਦੀ ਮਰਜ਼ੀ ਨਾਲ ਅਸੀਂ ਕਰ ਰਹੇ ਹਾਂ ਜਥੇਦਾਰ ਦੀ, ਪਰ ਕਰ ਰਹੇ ਆਪਣੀ ਮਰਜ਼ੀ ਹੈ। ਤੋਂ ਪਹਿਲਾਂ ਲੱਗਦਾ ਸੀਗਾ, ਹੁਣ ਤਾਂ ਇਹ ਹੈਰਾਨੀ ਹੋਣ ਲੱਗ ਗਈ ਹੈ ਇਸ ਗੱਲ ਦੀ ਵੀ ਇਹ 2 ਦਸੰਬਰ ਵਾਲਾ ਇੱਕ ਚਮਤਕਾਰ ਹੀ ਹੋਇਆ ਸੀ ਵੀ ਇਹ ਇਸ ਕਿਸਮ ਦਾ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ, ਕਿਉਂਕਿ ਪਹਿਲਾਂ ਵੀ ਲੋਕਾਂ ਨੂੰ ਉਮੀਦ ਨਹੀਂ ਸੀ। ਉਮੀਦ ਇਸ ਕਰਕੇ ਨਹੀਂ ਸੀ ਵੀ ਅਕਾਲ ਤਖਤ ਦੇ ਜਥੇਦਾਰਾਂ ਦੀ ਨਿਯੁਕਤੀ ਕਰਨ ਵਾਲੀ ਵੀ SGPC, ਉਹਨੂੰ ਹਟਾਉਣ ਵਾਲੀ ਵੀ SGPC ਹੈ, ਸ਼੍ਰੋਮਣੀ ਕਮੇਟੀ ਹੈ। ਵੀ ਜੇ ਸ਼੍ਰੋਮਣੀ ਕਮੇਟੀ ਕੋਲ ਇੰਨੇ ਅਧਿਕਾਰ ਹੈ ਉਹਨਾਂ ਦਾ ਤੇ ਉਹਨਾਂ ਦੇ ਪੇ ਮਾਸਟਰ ਵੀ ਹੈ, ਤੇ ਇਹ ਸਾਰੇ ਉਹਨਾਂ ਦਾ ਸਾਰੀਆਂ ਸਹੂਲਤਾਂ ਵੀ ਉਹੀ ਪ੍ਰਦਾਨ ਕਰਦੇ ਆ, ਫਿਰ ਇਹ ਕਿਵੇਂ ਇਹ ਸਾਰੀ ਗੱਲ ਖਿਲਾਫ ਕਿਵੇਂ ਫੈਸਲਾ ਦੇਣਗੇ?
ਉਹਨਾਂ ਦੇ ਖਿਲਾਫ ਫੈਸਲਾ ਦੇ ਸਕਦੇ?
ਕਿਉਂਕਿ ਸ਼੍ਰੋਮਣੀ ਕਮੇਟੀ ਉੱਤੇ ਕਬਜ਼ਾ ਵੀ ਅਕਾਲੀ ਦਲ ਦਾ, ਕਬਜ਼ਾ ਅਕਾਲੀ ਦਲ ਦਾ, ਕਬਜ਼ਾ ਇੱਕ ਬਾਦਲ ਪਰਿਵਾਰ ਦਾ, ਸੁਖਬੀਰ ਬਾਦਲ ਦਾ, ਤੇ ਫਿਰ ਸੁਖਬੀਰ ਬਾਦਲ ਦੇ ਵਿਰੁੱਧ ਹੀ ਇਹ ਸਾਰਾ ਕੁਝ ਕਿਵੇਂ ਕਰ ਦੇਣਗੇ? ਇਹ ਬੜੀ ਹੈਰਾਨੀ ਹੋ ਰਹੀ ਸੀ। ਤੇ ਇਸ ਕਰਕੇ ਉਹ ਆ ਗਿਆ, ਪਰ ਫੈਸਲਾ ਆ ਗਿਆ। ਇਹਨਾਂ ਹਾਲਤਾਂ 'ਚ ਆ ਗਿਆ, ਕਿਵੇਂ ਆ ਗਿਆ, ਚਲੋ ਇਹ ਇੱਕ ਤਰ੍ਹਾਂ ਦਾ ਚਮਤਕਾਰ ਜਿਹਾ ਹੀ ਲੱਗਣ ਲੱਗ ਗਿਆ ਅੱਜ ਕੱਲ੍ਹ। ਹੁਣ ਇਹ ਸੀ ਵੀ ਇਹ ਹੁਣ ਲਾਗੂ ਹੋਊਗਾ, ਫੇਰ ਗੱਲ ਮੁੜ ਮੁੜ ਕੇ ਉੱਥੇ ਹੀ ਪਹੁੰਚ ਗਈ ਹੈ ਪਹਿਲੇ ਥਾਂ ਤੇ ਹੀ, ਵੀ ਜਿਵੇਂ ਫੈਸਲਾ ਦੇਣ ਦੀ ਗਲਤੀ ਕਰਕੇ ਹੁੰਦੇ ਆ, ਅਕਾਲ ਤਖਤ ਦਾ ਹੁਕਮਨਾਮਾ ਕੋਈ ਗਲਤ ਤਰੀਕੇ ਨਾਲ ਆ ਗਿਆ ਹੁੰਦਾ ਜਾਂ ਕਿਸੇ ਭੁਲੇਖੇ 'ਚ ਆ ਗਿਆ ਹੁੰਦਾ, ਹੁਣ ਉਹਨੂੰ ਲਾਗੂ ਨਹੀਂ ਕਰ ਸਕਦੇ। ਫੈਸਲੇ ਦਾ ਫੈਸਲਾ ਵੈਸੇ ਹਿਸਟੋਰੀਕਲ ਹੈ ਤੇ ਇਤਿਹਾਸਿਕ ਫੈਸਲਾ ਜਿਹੜਾ
ਜਿਹੜਾ ਜੋ ਕੁਝ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕੱਲ੍ਹ ਕਿਹਾ, ਉਸ ਦੇ ਤੋਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਹਰ ਅਹੁਦੇ ਦੀ, ਹਰ ਜਿਹੜਾ ਸੰਸਥਾ ਹੈ ਉਹਦੀ ਮਾਨ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ, ਮਾਨ ਸਨਮਾਨ ਕਾਇਮ ਰਹਿਣਾ ਚਾਹੀਦਾ, ਉਹਦੇ ਤੋਂ ਕੀ ਲੱਗਦਾ ਹੈ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਜਾਂਚ ਕਮੇਟੀ ਬਣਾਈ ਆ ਉਹਨੂੰ ਮਾਨਤਾ ਦੇ ਰਹੇ ਹੈ ਕਿ ਉਹਦੇ ਫੈਸਲੇ ਨੂੰ ਉਡੀਕ ਰਹੇ ਹੈ, ਕੀ ਕਰਨਾ ਚਾਹੁੰਦੇ ਆ ਉਹ?
ਜਦੋਂ ਸਪਸ਼ਟ ਸ਼ਬਦਾਂ 'ਚ ਕੋਈ ਗੱਲਬਾਤ ਨਾ ਕੀਤੀ ਜਾਵੇ ਤਾਂ ਇਹ ਹੁੰਦਾ ਵੀ ਪਤਲੀ ਗਲੀ ਕਿਸੇ ਨਾ ਕਿਸੇ ਨਿਕਲਣ ਦੀ ਕੋਸ਼ਿਸ਼ ਹੁੰਦੀ ਹੈ। ਉਹ ਕਰ ਰਹੇ ਆ, ਰਘਬੀਰ ਸਿੰਘ ਲਗਾਤਾਰ ਹੀ ਕਰ ਰਹੇ ਆ, ਕੋਈ ਸਟੈਂਡ ਨਹੀਂ ਲੈਂਦੇ। ਜਿਵੇਂ ਹੁਣ ਵਰਕਿੰਗ ਕਮੇਟੀ ਆ ਜਿਹੜੀ, ਉਹ ਜਿਹੜੀ ਮੋਨੀਟਰਿੰਗ ਕਮੇਟੀ ਆ ਭਰਤੀ ਲਈ ਬਣਾਈ, ਉਹ 7 ਮੈਂਬਰੀ, ਉਹਦੇ 'ਚ ਵਾਧਾ ਵੀ ਕਰ ਸਕਦੇ ਆ, ਤੇ ਫਿਰ ਰਹਿ ਕੀ ਗਿਆ ਬਕਾਇਆ? ਦੇਖੋ, ਇਸ ਕਰਕੇ ਇਹ ਸਾਰਾ ਉਹ ਇਹ ਸਾਰੇ ਇੱਕ ਦੌਰ ਚੋਂ ਨਿਕਲਣਾ ਚਾਹੁੰਦੇ ਆ, ਪਾਸੇ ਨਿਕਲਣਾ ਚਾਹੁੰਦੇ ਆ, ਬਚ ਕੇ ਨਿਕਲਣਾ ਚਾਹੁੰਦੇ ਆ, ਪਹਿਲੀ ਪੋਜੀਸ਼ਨ ਤੇ ਪਹੁੰਚਣਾ ਚਾਹੁੰਦੇ ਆ।
ਵੀ ਅਸੀਂ ਨਾ ਕੁਛ ਕਰੀਏ। ਤੇ ਮੈਨੂੰ ਐਂ ਲੱਗਦਾ ਵੀ ਜਿਸ ਤਰੀਕੇ ਦੀ ਇਹ ਕੋਸ਼ਿਸ਼ਾਂ ਹੋ ਰਹੀਆਂ, ਇਹ ਮੁੜ ਕੇ ਫਿਰ ਸਾਡੇ 'ਚ ਉਹੀ ਅਕਾਲ ਤਖਤ ਜਿਹੜਾ ਜਥੇਦਾਰ ਇੱਕ ਵਾਰ ਪੂਰਨ ਸਿੰਘ ਸੀ, ਇੱਕ ਵਾਰ ਜਥੇਦਾਰ ਆਪਣੇ ਗਿਆਨੀ ਗੁਰਬਚਨ ਸਿੰਘ ਸੀ, ਇਹ ਉਸ ਪੋਜੀਸ਼ਨ ਤੇ ਪਹੁੰਚ ਰਹੇ ਆ। ਇੱਥੋਂ ਵੀ ਇੱਕ ਇੰਡੀਕੇਸ਼ਨ ਮਿਲਦੀ ਹੈ ਵੀ ਆਪਸ ਵਿੱਚ ਦੀ ਲੜਾਈ ਦੌਰ ਦੇ ਵਿੱਚੋਂ ਗੁਰਬਚਨ ਸਿੰਘ ਉੱਤੇ ਉਹਦਾ ਜਿਹੜਾ ਐਕਸਪਲੇਨੇਸ਼ਨ ਸੀ, ਉਹਦੀ ਜਿਹੜੀ ਸਪਸ਼ਟੀਕਰਨ ਦਿੱਤਾ ਸੀ, ਉਹ ਨਾ ਮਨਜ਼ੂਰ ਕਰਤਾ ਸੀ, ਮੁੜ ਕੇ ਕਿਸੇ ਨੇ ਪੁੱਛਿਆ ਹੀ ਨਹੀਂ, ਦੁਬਾਰਾ ਸਪਸ਼ਟੀਕਰਨ ਦੇਤਾ। ਜਾਂ ਲੈਟਰ ਜਾਰੀ ਕਰਨਾ ਸੀ ਜਿਹੜਾ ਅੰਦਰੋਂ ਲੈਟਰ ਡੇਰਾ ਸਰਸਾ ਨੂੰ ਲਿਖੇ ਸੀ ਜਾਂ ਉਹਦੇ ਆਦਾਨ ਪ੍ਰਦਾਨ ਹੋਇਆ ਸੀ, ਉਹ ਵੀ ਸਾਹਮਣੇ ਲਿਆਉਣੇ ਸੀ ਸਿੱਖਾਂ ਦੇ, ਉਹ ਵੀ ਨਹੀਂ ਲਿਆਂਦੇ ਗਏ। ਸਾਰਾ ਕੁਝ ਉੱਥੇ ਹੀ ਦਬਾ ਦਿੱਤਾ ਗਿਆ। ਤੇ ਲੱਗਦਾ ਵੀ ਜਿਹੜਾ ਹੁਣ ਇਹ ਸਾਰੀ ਗੱਲ ਨੂੰ ਦਬਾਉਣ ਦੀ, ਕਵਰ ਅਪ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਇਹ ਜਾਣ ਕੇ ਲੰਬਾ ਸਮਾਂ ਕੀਤਾ ਜਾ ਰਿਹਾ ਤਾਂ ਕਿ ਲੋਕ ਭੁੱਲ ਜਾਣ। ਇੱਕ ਬੜੀ ਹੈਰਾਨੀ ਵਾਲੀ ਗੱਲ। ਹਾਂਜੀ ਹਾਂਜੀ।
ਸਿੱਧੂ ਸਾਹਿਬ, ਗੱਲ ਇਹ ਹੈ ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਗੱਲ ਕਹੀ ਹੈ ਕਿ ਮੀਟਿੰਗ ਤਾਂ ਮਤਲਬ ਜਿਹੜੀ ਸਿੰਘ ਸਾਹਿਬਾਨ ਦੀ 28 ਤਰੀਕ ਨੂੰ, 28 ਜਨਵਰੀ ਨੂੰ ਰੱਖੀ ਗਈ ਸੀ, ਉਹ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਇਸ ਕਰਕੇ ਕੀਤੀ ਗਈ ਹੈ ਕਿ ਜਿੰਨੀ ਦੇਰ ਤੱਕ ਮੇਰੀਆਂ ਸੇਵਾਵਾਂ ਖਤਮ ਨਹੀਂ ਕਰ ਲੈਂਦੇ, ਉਨੀ ਦੇਰ ਤੱਕ ਸਿੰਘ ਸਾਹਿਬਾਨ ਦੀ ਮੀਟਿੰਗ ਅਗਲੀ ਹੋਣੀ ਨਹੀਂ।
ਬਿਲਕੁਲ ਕਾਫੀ ਹੱਦ ਤੱਕ ਠੀਕ ਹੈ ਗੱਲਬਾਤ, ਕਿਉਂਕਿ ਉਹ ਟਾਰਗੇਟ ਫੇਰ ਕਰ ਲਿਆ ਗਿਆਨੀ ਹਰਪ੍ਰੀਤ, ਪਹਿਲਾਂ ਵੀ ਕੀਤਾ ਸੀ ਗਿਆਨੀ ਹਰਪ੍ਰੀਤ ਸਿੰਘ ਤੇ ਫੇਰ ਦੁਬਾਰਾ ਟਾਰਗੇਟ ਕਰਤਾ, ਕਿਉਂਕਿ ਇਹਨਾਂ ਨੂੰ ਇੱਕ ਟਾਰਗੇਟ ਚਾਹੀਦਾ ਜਿਹਨੂੰ ਇਹ ਬਦਨਾਮ ਕਰਕੇ, ਜਿਹਨੂੰ ਇਹ ਖੜਾ ਕਰਕੇ ਇੱਕ ਤਰ੍ਹਾਂ ਦਾ ਉਹ ਡਰਾਉਣਾ ਜਿਹਾ ਖੜਾ ਕਰਕੇ ਤੇ ਉਹਦੇ ਫੇਰ ਇਹ ਚੋਰ ਮੋਰੀ ਨਿਕਲ ਜਾਣ। ਕੋਸ਼ਿਸ਼ ਇਹਨਾਂ ਦੀ ਇਹੀ ਹੈ ਸਾਰੀ, ਤੇ ਇਹੀ ਕੋਸ਼ਿਸ਼ ਹੋ ਰਹੀ ਹੈ ਤੇ ਉਹ ਕਾਫੀ ਹੱਦ ਤੱਕ ਠੀਕ ਹੈ। ਨਹੀਂ ਤਾਂ ਤੁਸੀਂ ਦੇਖੋ ਵੀ ਉਸ ਹੁਕਮਨਾਮੇ ਦਾ ਕੋਈ ਮਤਲਬ ਨਹੀਂ ਰਹਿਣਾ ਜੇ ਉਹਨਾਂ ਦਾ ਹੁਕਮਨਾਮੇ ਦਾ ਹਿੱਸੇਦਾਰ ਪੰਜਾਂ ਤਖਤਾਂ ਜਥੇਦਾਰਾਂ ਵਿੱਚੋਂ ਇੱਕ ਨੂੰ ਤੁਸੀਂ ਕੱਢ ਦਿੰਦੇ ਹੋ, ਇੱਕ ਨੂੰ ਤੁਸੀਂ ਦਾਗੀ ਕਰ ਦਿੰਦੇ ਹੋ, ਤਾਂ ਹੁਕਮਨਾਮੇ ਦੀ ਉਹ ਪਵਿੱਤਰਤਾ, ਉਹ ਸੈਂਕਟਿਟੀ ਕਿਵੇਂ ਰਹਿ ਜਾਏਗੀ? ਤੁਸੀਂ ਖੁਦ ਹੀ ਕਰ ਰਹੇ ਹੋ, ਤੁਸੀਂ ਇਹਦਾ ਮਤਲਬ ਸਾਰੇ ਹੁਕਮਨਾਮੇ ਨੂੰ ਦਾ ਹੀ ਖੰਡਨ ਕਰ ਰਹੇ ਹੋ ਗਿਆਨੀ ਹਰਪ੍ਰੀਤ ਨੂੰ ਵਿੱਚੋਂ ਕੱਢ ਕੇ, ਐਸ ਜੰਕਚਰ ਤੇ, ਐਸ ਮੌਕੇ ਤੇ, ਐਸ ਨਾਜ਼ੁਕ ਸਮੇਂ ਤੇ, ਜਦੋਂ ਜਿੰਨਾ ਚਿਰ ਇੰਪਲੀਮੈਂਟ ਨਹੀਂ ਹੁੰਦਾ। ਇਹਦਾ ਮਤਲਬ ਤੁਸੀਂ ਸਿੱਧਾ ਨਹੀਂ ਕਹਿੰਦੇ ਵੀ ਹੁਕਮਨਾਮੇ ਨੂੰ ਅਸੀਂ ਰਿਜੈਕਟ ਕਰਦੇ ਹਾਂ, ਉਸ ਦੇ ਵਿੱਚੋਂ ਤਰੀਕਾ ਲੱਭ ਕੇ ਉਹਦੇ ਚੋਂ ਬੰਦਾ ਕੱਢ ਕੇ ਫਿਰ ਸਾਰਾ ਕੁਝ, ਫਿਰ ਤੁਸੀਂ ਕਹਿ ਦੋਗੇ ਵੀ ਹੁਕਮਨਾਮਾ ਤਾਂ ਬਦਲਾ ਲਊ ਨੀਤੀ ਦੇ ਤਹਿਤ ਗਿਆਨੀ ਹਰਪ੍ਰੀਤ ਨੇ ਕੀਤਾ ਸੀ, ਕਰਵਾਇਆ ਸੀ, ਜ਼ੋਰ ਪਾਤਾ ਸੀ, ਫਿਰ ਤੁਸੀਂ ਇਹ ਸ਼ੁਰੂ ਕਰ ਦਿਓਗੇ। ਇਹਦਾ ਮਤਲਬ ਤੁਸੀਂ ਹੁਕਮਨਾਮਾ ਮੰਨਣਾ ਨਹੀਂ ਚਾਹੁੰਦੇ ਤੇ ਅਕਾਲ ਤਖਤ ਨਹੀਂ ਮੰਨਣਾ ਚਾਹੁੰਦੇ ਬੇਸਿਕਲੀ ਅਕਾਲ ਤਖਤ ਨੂੰ, ਕਿਉਂਕਿ ਬਾਦਲਾਂ ਨੇ ਅਕਾਲ ਤਖਤ ਨੂੰ ਯੂਜ਼ ਕੀਤਾ 1995 ਵਿੱਚ।
ਜਦੋਂ ਸਾਰੇ ਪੰਥ ਇਕੱਠੇ ਕੀਤੇ ਸੀ, ਸਾਰੇ ਅਕਾਲੀ ਦਲ ਇਕੱਠੇ ਕੀਤੇ ਸੀ ਤੇ ਅੰਮ੍ਰਿਤਸਰ ਐਲਾਨਨਾਮਾ ਹੋਇਆ, ਉਹਦੇ ਚੋਂ ਬਾਦਲ ਭੱਜਿਆ। ਤੇ ਫਿਰ ਉਦੋਂ 99 ਵਿੱਚ ਇੰਨਾ ਹੀ ਕਿਹਾ ਸੀ ਵੀ ਟੌਹੜਾ ਤੇ ਜਥੇਦਾਰ ਟੌਹੜਾ ਤੇ ਬਾਦਲ ਫੈਕਸ਼ਨ ਦੋਨੋਂ ਆਪਸ ਵਿੱਚ ਦੀ ਇੱਕ ਦੂਜੇ ਦੇ ਵਿਰੁੱਧ ਜਿਹੜਾ ਬੋਲ ਰਹੇ ਆ ਉਹ ਬੰਦ ਕਰ ਦੇਣ, ਦੂਸ਼ਣਬਾਜ਼ੀ ਹੋ ਰਹੀ ਹੈ ਜਿਹੜੀ, ਜਿੰਨਾ ਚਿਰ ਖਾਲਸੇ ਦੀ ਅਸੀਂ 300 ਸਾਲਾ ਮਨਾਉਣੇ ਆ, ਅਪ੍ਰੈਲ ਤੱਕ ਕਰ ਦੇਣ, ਅਗਲੇ ਸਾਲ ਤੱਕ। ਉਹ ਉਸ ਗੱਲ ਉੱਤੇ ਰਣਜੀਤ ਸਿੰਘ ਨੂੰ ਕੱਢਤਾ ਸੀ। ਉਹ ਇਹ ਹੁਣ ਠੀਕ ਹੈ, ਹੁਣ ਜੇ ਭਾਵੇਂ ਉਨੀ ਤਾਕਤ ਸਾਨੂੰ ਲੱਗਦਾ ਵੀ ਅਕਾਲੀ ਦਲ ਕੋਲੇ ਨਹੀਂ ਹੈ, ਪਰ ਐਸਜੀਪੀਸੀ ਉਹਦੇ ਕੰਟਰੋਲ 'ਚ ਹੈ। ਐਸਜੀਪੀਸੀ ਜਿੰਨਾ ਚਿਰ ਕੰਟਰੋਲ ਆ, ਉਹ ਆਪਦੀ ਤਾਕਤ ਤਾਂ ਉਸੇ ਤਰੀਕੇ ਨਾਲ ਵਰਤ ਰਿਹਾ, ਸੁਖਬੀਰ ਬਾਦਲ ਵਰਤ ਰਿਹਾ।
ਪਰ ਸਿੱਧੂ ਸਾਹਿਬ, ਇੱਕ ਸਵਾਲ ਤਾਂ ਇਹ ਵੀ ਸਿੱਖ ਸੰਗਤ 'ਚ, ਸਿੱਖ ਸਮਾਜ 'ਚ ਉੱਠ ਰਿਹਾ ਨਾ ਕਿ ਗਿਆਨੀ ਹਰਪ੍ਰੀਤ ਸਿੰਘ ਉਹ ਸ਼ਖਸੀਅਤ ਹੈ ਜਿਸ ਨੂੰ ਤੁਸੀਂ ਪਹਿਲਾਂ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ, ਫਿਰ ਉਸ ਤੋਂ ਬਾਅਦ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਲਾਇਆ, ਔਰ ਇੰਨਾ ਲੰਮਾ ਸਮਾਂ ਤੁਸੀਂ ਜਦੋਂ ਉਹਨਾਂ ਦੀਆਂ ਇਹ ਨਿਯੁਕਤੀਆਂ ਕੀਤੀਆਂ ਤੇ ਕੀ ਤੁਸੀਂ ਉਦੋਂ ਇਹ ਸਾਰੇ ਕੁਝ ਦੀ ਜਾਂਚ ਪੜਤਾਲ ਨਹੀਂ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਇਹ ਜਿਹੜੇ ਦੋਸ਼ ਲੱਗਦੇ ਆ, ਤਾਂ ਅੱਜ ਤੁਹਾਨੂੰ ਕਿਉਂ ਫੌਰੀ ਇਹ ਯਾਦ ਆ ਗਿਆ ਕਿ ਉਹ ਉਹਦੇ ਇਹ ਦੋਸ਼ ਵੀ ਹੈਗੇ ਆ ਤੇ ਉਹ ਇਹਨਾਂ ਦੋਸ਼ਾਂ ਦਾ ਗੁਨਾਹਗਾਰ ਵੀ ਹੈ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਅਕਾਊਂਟੇਬਿਲਟੀ ਹੈ ਜਾਂ ਜਵਾਬਦੇਹੀ ਹੈ, ਉਹ ਐਸਜੀਪੀਸੀ ਦੀ ਬਣਦੀ ਹੈ ਵੀ ਜੇ ਫਰਜ਼ ਕੀਤਾ ਉਹ ਇੰਨਾ ਕੁਛ ਸੀ, ਉਹ ਤਾਂ ਤੁਸੀਂ ਇਸ ਨੂੰ ਬਿਲਕੁਲ ਕਲੀਅਰ ਵੀ ਕੀਤਾ, ਇਹਨੂੰ ਕਲੀਨ ਚਿੱਟ ਵੀ ਦਿੱਤੀ ਹੈ ਉਹਨਾਂ ਦਿਨਾਂ ਦੇ ਵਿੱਚ ਐਸਜੀਪੀਸੀ ਨੇ। ਉਦੋਂ ਵੀ ਉੱਠਿਆ ਸੀ ਮਸਲਾ ਇਹ, ਤੇ ਉਦੋਂ ਤਾਂ ਕਹਿੰਦੇ ਵੀ ਇਹ ਬਿਲਕੁਲ ਠੀਕ ਹੈ, ਜਥੇਦਾਰ ਦਮਦਮਾ ਸਾਹਿਬ ਤੇ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਲਾਇਆ, ਤੇ ਫਿਰ ਹੁਣ ਤੁਸੀਂ ਦੁਬਾਰਾ ਸ਼ੁਰੂ ਕਰ ਲਿਆ। ਅਸਲ ਵਿੱਚ ਬੇਸਿਕਲੀ ਐਸਜੀਪੀਸੀ ਦੀ ਕੋਈ ਨੈਤਿਕਤਾ ਨਹੀਂ, ਕੋਈ ਅਖਲਾਕੀ ਗੱਲ ਨਹੀਂ। ਇਹ ਹਰਜਿੰਦਰ ਸਿੰਘ ਧਾਮੀ ਦਾ ਵੀ ਕੋਈ ਅਖਲਾਕੀ ਸਟੈਂਡ ਨਹੀਂ, ਚੁੱਪ ਕਰਿਆ ਬੈਠਾ, ਬੋਲਦਾ ਵੀ ਨਹੀਂ, ਫੋਨ ਨਹੀਂ ਚੱਕਦਾ ਪ੍ਰੈਸ ਦੇ, ਕਿਤੇ ਕਿਸੇ ਨਾਲ ਗੱਲ ਨਹੀਂ ਕਰਦਾ। ਤੇ ਇਸ ਕਰਕੇ ਇਹ ਜੇ ਇਸ ਕਿਸਮ ਦੇ ਤੁਸੀਂ ਇਸ ਕਿਸਮ ਦਾ ਸਟੈਂਡ ਲੈ ਕੇ ਬਹਿ ਜਾਓਗੇ ਚੁੱਪਚਾਪ ਵਾਲਾ, ਤਾਂ ਇਹ ਕਿਹਨੂੰ ਧੋਖਾ ਦੇ ਰਹੇ ਹੋ? ਅੱਜ ਕੱਲ੍ਹ ਵੇਖੋ, ਹੁਣ 2025 ਚ ਹੈ, ਹੁਣ ਕੋਈ ਇਹ ਤਾਂ ਹੈ ਨਹੀਂ ਵੀ ਉਹ ਪਿਛਲੀ ਸਦੀ ਵਾਲਾ ਜਾਂ 1990 ਵਾਲੇ ਲੋਕ ਰਹਿ ਗਏ ਆ, ਸਿੱਖ ਵੀ ਉਹ ਰਹਿ ਗਏ, ਬੜੀ ਮਾਰ ਖਾ ਲਈ, ਬੜੇ ਉਹਨਾਂ ਤੇ ਕੁੱਟ ਮਾਰ ਹੋ ਗਈ ਹੈ, ਉਹਨਾਂ ਨੂੰ ਵੀ ਸਮਝ ਆ ਗਈ ਸਾਰੀ ਗੱਲ ਦੀ। ਤੇ ਇਸ ਕਰਕੇ ਤੁਸੀਂ ਇਹ ਐਸਜੀਪੀਸੀ ਨੂੰ, ਐਸਜੀਪੀਸੀ ਦਾ ਜਿਸ ਤਰੀਕੇ ਦਾ ਤੌਰ ਤਰੀਕਾ ਹੈ, ਇਹ ਆਪਣੇ ਆਪ 'ਚ ਬਹੁਤ ਗਲਤ ਹੈ। ਪ੍ਰਧਾਨ ਹੁਣ ਤੁਸੀਂ ਉਹਦਾ ਚੁਣਿਆ, ਉਹਦੇ ਲਿਫਾਫੇ ਚੋਂ ਨਿਕਲਿਆ, ਇਹ ਬਾਦਲਾਂ ਦੇ ਪ੍ਰਧਾਨ ਨਹੀਂ ਕਰ ਸਕਦਾ ਕੁਛ, ਉਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਕੋਈ ਹਿੰਮਤ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਕਿਸੇ ਕਿਸਮ ਦੀ ਨੈਤਿਕਤਾ ਨਹੀਂ ਧਾਮੀ 'ਚ। ਤੋ ਗੱਲ ਸਾਰੀ ਬੇਸਿਕ ਇਹ ਆ ਵੀ ਸਿੱਖ ਸਮਾਜ ਨੂੰ ਪੰਥ ਦੀ ਗੱਲ ਕਰੀ ਜਾਂਦੇ ਆ, ਪੰਥ ਦੇ ਸਾਹਮਣੇ ਜੀ ਦੇਖਿਆ ਜਾਊ ਅਕਾਲੀ ਦਲ ਕੀ ਕਰੂ। ਪੰਥ ਇੱਕ ਐਬਸਟ੍ਰੈਕਟ ਚੀਜ਼ ਹੈ, ਪੰਥ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਸਰਗਰਮ ਜਥੇਬੰਦੀਆਂ ਹੁੰਦੀਆਂ, ਉਹ ਕੁਛ ਕਰਦੀਆਂ ਹੁੰਦੀਆਂ। ਇੱਕ ਪਾਸੇ ਤਾਂ ਖਾੜਕੂ ਸਿੰਘਾਂ ਦੀਆਂ ਜਥੇਦਾਰੀਆਂ ਆਰਗੇਨਾਈਜੇਸ਼ਨਸ ਹੈ, ਉਹ ਚੁੱਪ ਕਰੀਆਂ ਬੈਠੀਆਂ, ਉਹ ਕਹਿੰਦੇ ਸਾਰਾ ਕੁਝ ਗਲਤ ਹੋ ਰਿਹਾ, ਦਖਲਅੰਦਾਜ਼ੀ ਨਹੀਂ ਕਰਦੀਆਂ। ਕਹਿਣ ਜੇ ਗਲਤ ਹੋ ਰਿਹਾ ਤਾਂ ਕਹਿਣ ਵੀ ਇਹ ਗਲਤ ਗੱਲ ਆ, ਆਹ ਗੱਲ ਗਲਤ ਹੋ ਰਹੀ ਹੈ, ਕੋਈ ਸਟੇਟਮੈਂਟ ਨਹੀਂ ਦਿੰਦੇ ਕਿਸੇ ਪੈਸੇ ਨਹੀਂ। ਤੇ ਪੰਥ ਫਿਰ ਆਪਣੇ ਆਪ 'ਚ ਪੰਥ ਕੀ ਕਰੂ? ਪੰਥ ਦੀ ਦੂਜੇ ਆਮ ਲੋਕ ਪੰਥ ਨਹੀਂ ਕਹਿ ਸਕਦੇ ਤੁਸੀਂ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਜਥੇਬੰਦੀ ਚਾਹੀਦੀ ਹੈ। ਜਥੇਬੰਦਕ ਤਾਂ ਕੋਈ ਹੋਵੇ, ਕੋਈ ਬੰਦਾ ਜਿਹੜਾ ਗੱਲ ਕਰੇ, ਇੱਕ ਧਿਰ ਤਾਂ ਹੋਵੇ ਕੋਈ, ਧਿਰ ਜਥੇਬੰਦਕ ਨਹੀਂ ਹੈ। ਇਸ ਕਰਕੇ ਦੂਜੀਆਂ ਧਿਰਾਂ ਭੁੱਲ ਭੱਲ ਜਾਣਗੀਆਂ। ਅਕਾਲੀ ਦਲ ਇਸ ਹੀ ਬਿਨਾ ਉੱਤੇ, ਇਸ ਪ੍ਰੀਮਾਈਜ਼ ਉੱਤੇ ਕੰਮ ਕਰ ਰਿਹਾ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਛੋਟੀ ਹੁੰਦੀ ਹੈ, ਭੁੱਲ ਭੱਲ ਜਾਣਗੇ, ਪਹਿਲਾਂ ਵੀ ਭੁੱਲਦੇ ਰਹੇ ਆ, ਅਸੀਂ ਐਵੇਂ ਕੰਮ ਚਲਾ ਲਾਂਗੇ। ਬੇਸਿਕ ਗੱਲ ਇਹ ਹੈ, ਜੇ ਅਸੀਂ ਮੁੱਢਲੀ ਗੱਲ ਫੜੀਏ ਇਹਦੀ ਤਾਂ ਇਹ ਹੈ ਵੀ ਆਪਣੀ ਸਿਆਸਤ ਨਹੀਂ ਬਦਲਣਾ ਚਾਹੁੰਦੇ ਇਹ ਦੋਨੋਂ ਧਿਰਾਂ ਹੀ, ਨਾ ਸੁਧਾਰ ਅਕਾਲੀ ਦਲ ਵੀ ਨਹੀਂ ਬਦਲਣਾ ਚਾਹੁੰਦਾ, ਦੋਨੋਂ ਬੀਜੇਪੀ ਪੱਖੀ ਜਿਹੜੀ ਪੋਲਿਟਿਕਸ ਹੈ ਅਕਾਲੀ ਦਲ ਨੇ ਚਲਾਈ ਹੈ ਇੰਨਾ ਚਿਰ, ਉਸੇ ਤੇ ਕੱਢਣਾ ਚਾਹੁੰਦੇ ਆ। ਇਹ ਪੋਲਿਟਿਕਸ ਦਾ ਨੂੰ ਮਤਲਬ ਕਿ ਵੀ ਸੇਵਾ, ਇਸ ਬੀਜੇਪੀ ਦੀ ਸੇਵਾ ਵਿੱਚ ਲੱਗੇ ਹੋਏ ਜਾਂ ਅਲਟਰਾ ਨੈਸ਼ਨਲਿਸਟ ਜਿਹੜੀਆਂ ਤਾਕਤਾਂ ਉਹਨਾਂ ਦੀ ਸੇਵਾ 'ਚ ਲੱਗੇ ਹੋਏ ਅਕਾਲੀ ਦਲ ਨੇ ਪੰਜਾਬ ਦਾ ਕੀ ਕਰਨਾ? ਇਸੇ ਕਰਕੇ ਸਿਆਸਤ ਦੀ ਗੱਲ ਨਹੀਂ ਕਰਦੇ, ਲੜਾਈ ਕਰਦੇ ਆ ਤਾਂ ਕਿ 2 ਮਹੀਨਾ 2 ਮਹੀਨੇ ਤੁਸੀਂ ਲੜਾਈਆਂ ਆਪਸ ਵਿੱਚ ਦੀ ਰੱਖੋ, ਇਹਦਾ ਇੱਕ ਡਰਾਮਾ ਜਿਹਾ ਬਣਾਈ ਰੱਖੋ ਤੇ ਲੋਕਾਂ ਨੂੰ ਆਪੇ ਲੋਕ ਇੰਡਿਫਰੈਂਟ ਉਦਾਸੀਨ ਹੋ ਜਾਣਗੇ ਸਾਰੀ ਗੱਲ ਪ੍ਰਤੀ, ਅਸੀਂ ਜੋ ਕਰਨਾ ਕਰੀ ਜਾਵਾਂਗੇ। ਇਹ ਪਾਲਿਸੀ ਹੈ ਜਿਹੜੀ ਇਹਦੇ ਤੇ ਚੱਲਦੇ ਆ, ਪੋਲਿਟਿਕਸ ਦਾ ਕੋਈ ਨਹੀਂ ਕਰਨਾ ਚਾਹੁੰਦੇ। ਇਹੀ ਦੂਜੇ ਪਾਸੇ ਵਾਲੇ ਉਹ ਪਾਸੇ ਹੋ ਕੇ ਖੜ ਗਏ, ਇੱਕ ਪਾਸੇ ਦੇਖੀ ਜਾਂਦੇ ਆ ਤਮਾਸ਼ਾ। ਜਿਹੜੀਆਂ ਹੋਰ ਜਥੇਬੰਦੀਆਂ ਬਾਹਰ ਵੀ ਬੈਠੀਆਂ ਜਥੇਬੰਦੀਆਂ, ਉਹ ਸਹੀ ਨਹੀਂ ਕਹਿੰਦੀਆਂ, ਕੋਈ ਸਟੈਂਡ ਨਹੀਂ ਲੈਂਦੀਆਂ। ਇਹ ਸਮੱਸਿਆ ਬਹੁਤੀ ਹੈ। ਉਹ ਸਿੱਧਾ ਹੀ ਕਹਿੰਦੇ ਵੀ ਅਸੀਂ ਤਾਂ ਹੁਣ ਆਪ ਦਾ ਮੁਲਕ ਹੀ ਬਣਾਉਣਾ ਹੈ। ਆਪ ਦਾ ਮੁਲਕ ਬਣਾਉਣ ਦੀਆਂ ਪ੍ਰੋਬਲਮਾਂ, ਉਹ ਪਹਿਲਾਂ ਤੁਹਾਨੂੰ ਆਹ ਜਿਹੜੀਆਂ ਪੰਥ ਦੀਆਂ ਸਮੱਸਿਆਵਾਂ ਉਹਦੇ ਵਿੱਚ ਵੀ ਹਿੱਸੇਦਾਰ ਬਣਨਾ ਪਊਗਾ। ਜਿਵੇਂ ਹੁਣ ਨਵਾਂ ਅਕਾਲੀ ਦਲ ਬਣਿਆ, ਨਵਾਂ ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ, ਪੰਜਾਬ ਦੇ ਵਾਰਸ ਕੀ ਨਾਂ ਰੱਖਿਆ ਉਹਨਾਂ ਨੇ?
ਹਾਂਜੀ ਹਾਂਜੀ, ਇਹੀ ਹੈ ਜੀ,
ਇਹੀ ਨਾਂ ਰੱਖਿਆ ਸ਼ਾਇਦ। ਉਹਦੇ ਵਿੱਚ ਮੈਂ ਉਹਨਾਂ ਦਾ ਜਿਹੜਾ ਟੋਟਲ ਮਤੇ ਹੈ ਉਹ ਮਤਾ ਮੈਂ ਪੜ੍ਹਿਆ, ਐਸਜੀਪੀਸੀ ਬਾਰੇ ਮਤੇ 'ਚ ਲਿਖਦੇ ਆ ਵੀ ਐਸਜੀਪੀਸੀ ਵਿੱਚ ਚੰਗੇ ਬੰਦੇ ਖੜੇ ਕਰਾਂਗੇ ਜੀ, ਚੰਗੇ ਬੰਦਿਆਂ ਨੂੰ ਜਿਤਾ ਕੇ ਲਿਆਵਾਂਗੇ। ਉਹ ਵੀ ਜਦੋਂ ਬੇਸਿਕ ਉਹਦਾ ਖੜਾ ਹੈ, ਉਹ ਖੜਾ ਵੀ ਤੁਹਾਡੀ ਚੰਗੇ ਬੰਦੇ ਤੁਸੀਂ ਚੰਗੇ ਕਹੋਗੇ, ਜਿਹਨੇ ਇਲੈਕਸ਼ਨ ਅਨਾਉਂਸ ਕਰਨੀ ਹੈ, ਇਲੈਕਸ਼ਨ ਕਰਵਾਉਣੀ ਆ ਸੈਂਟਰ ਨੇ, ਕੇਂਦਰ ਨੇ, ਉਹਨਾਂ ਲਈ ਉਹ ਬੰਦੇ ਚੰਗੇ ਨੇ, ਉਹਨਾਂ ਨੂੰ ਤਾਂ ਆਪਦੇ ਵਫਾਦਾਰ ਚਾਹੀਦੇ ਆ। ਉਹ ਤੁਹਾਡੇ ਚੰਗੇ ਬੰਦਿਆਂ ਤੋਂ ਉਹਨਾਂ ਨੇ ਕੀ ਕਰਾਉਣਾ, ਤੁਸੀਂ ਜਿਤਾ ਕੇ ਦਿਖਾਇਓ, ਅਗਲੇ ਇਲੈਕਸ਼ਨ ਨਹੀਂ ਕਰਾਉਣਗੇ। ਬੇਸਿਕ ਗੱਲ ਇਹ ਆ ਵੀ ਐਸਜੀਪੀਸੀ ਨੂੰ ਮੁਕਤ ਸੈਂਟਰ ਦੇ ਕੰਟਰੋਲ ਤੋਂ ਕਰਨਾ ਪਏਗਾ, ਅਕਾਲ ਤਖਤ ਨੂੰ ਵੀ ਸੈਂਟਰ ਦੇ ਕੰਟਰੋਲ ਤੋਂ ਮੁਕਤ ਕਰਨਾ ਪਏਗਾ। ਉਹ ਕਰਨਾ ਨਹੀਂ ਚਾਹੁੰਦੇ।
ਨਹੀਂ ਸਿਸਟਰ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਜਦੋਂ ਚੋਣਾਂ ਹੋਣਗੀਆਂ, ਜੋ ਕੁਛ ਅਕਾਲੀ ਦਲ ਇਸ ਵੇਲੇ ਕਰ ਰਿਹਾ ਜਾਂ ਸ਼੍ਰੋਮਣੀ ਕਮੇਟੀ 'ਚ ਇਸ ਵੇਲੇ ਜਿਹੜੇ ਅਹੁਦੇਦਾਰ ਹੈ, ਆਗੂ ਨੇ, ਉਹ ਕਰ ਰਹੇ ਆ, ਜਾਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਕਰ ਰਹੀ ਹੈ, ਉਹ ਸਾਰੇ ਦਾ ਆਉਣ ਵਾਲੀਆਂ ਚੋਣਾਂ ਤੇ ਅਸਰ ਪਏਗਾ ਤੇ ਹਰਿਆਣੇ ਵਾਂਗੂ ਇੱਥੇ ਵੀ ਵੱਖਰੀ ਕਿਸਮ ਦੇ ਨਤੀਜੇ ਸਾਹਮਣੇ ਆਉਣ ਦੀ ਸੰਭਾਵਨਾ ਬਣ ਸਕਦੀ ਹੈ?
ਵੇਖੋ, ਤੁਸੀਂ ਇਹ ਦੇਖੋ ਵੀ ਜਿਹੜੀਆਂ ਚੋਣਾਂ ਦਾ ਸਮੱਸਿਆ, ਵੇਖੋ ਹਰਿਆਣੇ ਦੇ ਵਿੱਚ ਉਹਨਾਂ ਨੂੰ ਹਰਿਆਣਾ ਗੌਰਮੈਂਟ ਨੂੰ ਜਾਂ ਬੀਜੇਪੀ ਦੀ ਸਰਕਾਰ ਨੂੰ ਚੋਣਾਂ ਵਿੱਚ ਸਿੱਧੇ ਲੈਵਲ ਤੇ ਥੱਲੇ ਆ ਕੇ ਦਖਲਅੰਦਾਜ਼ੀ ਦੀ ਲੋੜ ਨਹੀਂ। ਇੱਥੇ ਪੰਜਾਬ 'ਚ ਲੋੜ ਹੈ। ਚੋਣਾਂ ਨਿਰਪੱਖ, ਜਦੋਂ ਦੂਜੀਆਂ ਅਸੈਂਬਲੀਆਂ ਦੀਆਂ, ਪਾਰਲੀਮੈਂਟ ਦੀਆਂ ਚੋਣਾਂ ਨਿਰਪੱਖ ਨਹੀਂ ਹੋ ਰਹੀਆਂ, ਜਿਹੜੀ ਸਭ ਨੂੰ ਪਤਾ ਹੈ, ਉਹ ਤੁਹਾਡੀਆਂ ਚੋਣਾਂ ਨਿਰਪੱਖ ਕਿਉਂ ਹੋਣ ਦੇਣਗੇ? ਪੋਲੀਟੀਕਲ ਜਿਹੜੇ ਮਾਸਟਰ ਬੈਠੇ ਆ ਉੱਪਰ, ਉਹ ਕਿਵੇਂ ਹੋਣ ਦੇਣਗੇ ਤੁਹਾਡੀਆਂ ਚੋਣਾਂ ਨੂੰ ਨਿਰਪੱਖ? ਉਸ ਚੋਣ ਸਿਸਟਮ ਦੇ ਵਿੱਚ ਤੁਸੀਂ ਉਹੋ ਜਿਹੇ ਹੱਥਕੰਡੇ ਕਿਵੇਂ ਵਰਤ ਲਓਗੇ ਜਿਹੜੇ ਕਿ ਸੱਤਾ ਦੇ ਨਾਲ ਜੁੜੇ ਹੋਏ ਭਾਈਵਾਲ ਬੰਦੇ ਵਰਤਦੇ ਆ? ਤੇ ਇਸ ਕਰਕੇ ਇਹ ਹੈ ਕਿ ਕਿਹੜੇ ਆਪਦੀ ਖਾਮ ਖਿਆਲੀ ਤੇ ਆਪਦੀ ਕਲਪਨਾ ਦੀ ਦੁਨੀਆ 'ਚ ਤੁਰੇ ਫਿਰਦੇ ਆ ਵੀ ਇਲੈਕਸ਼ਨ ਵਿੱਚ ਅਸੀਂ ਐਸਜੀਪੀਸੀ ਦੀ ਇਲੈਕਸ਼ਨ 'ਚ ਅਸੀਂ ਬੰਦੇ ਚੰਗੇ ਕਰ ਲਾਂਗੇ। ਚੰਗੇ ਬੰਦੇ ਫਿਰ ਅਕਾਲੀ ਦਲ 'ਚ ਕਿਉਂ ਨਹੀਂ ਲੈ ਆਉਂਦੇ? ਚੰਗੇ ਬੰਦਿਆਂ ਦੀ ਪਾਰਟੀ ਕਿਉਂ ਨਹੀਂ ਤੁਸੀਂ ਕਰ ਲੈਂਦੇ ਖੜ੍ਹੀ? ਥੋਥੋਂ ਹੁੰਦੀ ਕਿਉਂ ਨਹੀਂ ਹਜੇ ਤੱਕ? ਸਿੱਖਾਂ ਤੋਂ ਹੋਈ ਕਿਉਂ ਨਹੀਂ? 40 ਸਾਲ ਦੇ ਵਿੱਚ ਅਕਾਲੀ ਦਲ ਨੇ ਇੱਥੇ ਨਵਾਂ ਨਵਾਂ ਕੋਈ ਸਿੱਖ ਲੀਡਰਸ਼ਿਪ ਆਉਣ ਨਹੀਂ ਦਿੱਤੀ ਤੇ ਕਿਤੇ ਨਾ ਆਉਣ ਦਿੱਤੀ ਆ। ਸਿਰਫ ਇਹਨਾਂ ਦੇ ਪੁੱਤ ਪੋਤਰੇ ਹੀ ਆ ਹੁਣ ਉਹੀ ਅਕਾਲੀ ਲੀਡਰਾਂ ਦੇ ਜਿਹੜੇ ਕਿ ਅਕਾਲੀ ਦਲ 'ਚ ਆਏ ਆ। ਬਾਹਰੋਂ ਕੋਈ ਵੀ ਫਰੈਸ਼ ਬਲੱਡ ਇਹਦੇ 'ਚ ਐਂਟਰ ਹੀ ਨਹੀਂ ਹੋਣ ਦਿੱਤਾ। ਤੇ ਉਹ ਨਾ ਐਸਜੀਪੀਸੀ 'ਚ ਹੋਣ ਦਿੰਦੇ ਆ। ਐਸਜੀਪੀਸੀ 'ਚ ਵੀ ਇਸੇ ਕਰਕੇ ਸਾਰੇ ਬੰਦੇ ਨਾਲ ਜੁੜੇ ਆ। 2011 ਦੀ ਇਲੈਕਸ਼ਨ ਹੋਈ ਹੈ, ਮੁੜ ਕੇ 14 ਸਾਲ ਹੋ ਗਏ। ਪਹਿਲਾਂ ਵੀ 16 ਸਾਲ ਨਹੀਂ ਸੀ ਇੱਕ ਵਾਰ ਇਲੈਕਸ਼ਨ ਹੋਈ, ਇੱਕ ਵਾਰੀ ਕਈ ਸਾਲ 10-10, 12-12 ਸਾਲ ਕਈ ਵਾਰ ਨਹੀਂ ਹੋਈ। ਤੁਸੀਂ ਇਹੋ ਜਿਹੀ ਐਸਜੀਪੀਸੀ ਨੂੰ ਵਗਾਹ ਕੇ ਮਾਰੋਗੇ ਤਾਂ ਕੋਈ ਗੱਲ ਬਣੂਗੀ ਤੁਹਾਡੀ? ਐਸਜੀਪੀਸੀ 'ਚ ਚੰਗੇ ਬੰਦੇ ਲਿਆਵਾਂਗੇ। ਇਸ ਕਿਸਮ ਦੀ ਜਿਹੜੇ ਸੁਪਨਮਈ ਗੱਲਾਂ ਬਾਤਾਂ ਇੱਕ ਨਾ, ਉਹਨਾਂ ਨਾਲ ਨਹੀਂ ਚੱਲਣਾ। ਇਸ ਕਰਕੇ ਪੰਥ ਤਾਂ ਇੱਥੇ ਸੁਪਨਮਈ ਗੱਲਾਂ 'ਚ ਖੜ੍ਹਾ ਹੈ।
ਨਹੀਂ, ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਿਹਾ ਕਿ ਵਰਕਿੰਗ ਕਮੇਟੀ ਜਿਹੜੀ ਹੈ 7 ਮੈਂਬਰੀ ਕਮੇਟੀ 'ਚ ਵਾਧਾ ਵੀ ਕਰ ਸਕਦੀ ਇੱਕ। ਦੂਸਰਾ ਜਿਹੜਾ ਹੈਗਾ, ਜਿਸ ਢੰਗ ਦੇ ਨਾਲ ਵਰਕਿੰਗ ਕਮੇਟੀ ਨੇ ਅਕਾਲੀ ਦਲ ਦੀ ਨੇ ਜਿਹੜੇ ਸੁਧਾਰ ਲਹਿਰ ਦੇ ਆਗੂ ਸੀਗੇ ਜਾਂ ਜਿਹਨੇ 7 ਮੈਂਬਰੀ ਕਮੇਟੀ ਸੀਗੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਜ਼ਿੰਮੇਵਾਰੀ ਦੇ ਦਿੱਤੀ ਹੈ, ਕੀ ਇਹ ਉਹਦਾ ਨਵਾਂ ਰੂਪ ਸਾਹਮਣੇ ਆ ਰਿਹਾ ਕਿ ਜਿਹੜਾ ਸਮਝੌਤਾ ਹੋ ਰਿਹਾ ਹੈ, ਜਾਂ ਇਹਦੇ ਵਿੱਚ ਉਹ ਸੁਧਾਰ ਲਹਿਰ ਵਾਲੇ ਨੂੰ ਮੰਨਣਗੇ ਜਾਂ ਨਹੀਂ ਮੰਨਣਗੇ?
ਬਈ ਮੰਨਣ ਨੂੰ ਕੋਈ, ਦੇਖੋ, ਸਾਰਿਆਂ ਦਾ ਬੇਸਿਕਲੀ ਸਿਆਸਤ ਵਿੱਚ ਨਾ ਸੁਧਾਰ ਲਹਿਰ ਤੇ ਨਾ ਦੂਜਿਆਂ ਦਾ ਕੋਈ ਫਰਕ ਨਹੀਂ। ਉਹ ਭਾਵੇਂ ਅੱਜ ਅੱਡ ਅੱਡ ਲੜੀ ਜਾਂਦੇ ਆ, ਦਿਸਦੇ ਆ ਤੁਹਾਨੂੰ, ਕੱਲ੍ਹ ਨੂੰ ਇਕੱਠੇ ਵੀ ਹੋ ਜਾਣਗੇ।
ਕਿਹੜੀ ਗੱਲ? ਦੇਖੋ, ਜਿਵੇਂ ਹੁਣ ਅਸੀਂ ਪਹਿਲਾਂ ਕਹਿੰਦੇ ਰਹੇ ਹਾਂ ਪਿਛਲੇ 20-30 ਸਾਲਾਂ, ਪਿਛਲੇ 40 ਸਾਲਾਂ ਦੇ ਵਿੱਚ ਵੀ ਕਾਂਗਰਸ ਤੇ ਬੀਜੇਪੀ ਦੀ ਪੋਲਿਟਿਕਸ ਵਿੱਚ ਕੋਈ ਫਰਕ ਨਹੀਂ, ਇਕਨੋਮਿਕਸ ਪਾਲਿਸੀਆਂ ਉਹੀ ਹੈ, ਲਿਬਰਲਾਈਜੇਸ਼ਨ ਦੀਆਂ ਪਾਲਿਸੀਆਂ ਉਹੀ ਹੈ, ਤੇ ਹਿੰਦੂਤਵਾ ਪ੍ਰਤੀ ਵੀ ਪਾਲਿਸੀਆਂ ਤਕਰੀਬਨ ਉਹੀ ਰਹੀਆਂ ਇੰਦਰਾ ਗਾਂਧੀ ਤੋਂ ਸ਼ੁਰੂ ਹੋਈਆਂ ਹੁਣ ਤੱਕ। ਹੁਣ ਰਾਹੁਲ ਨੇ ਬੇਸ਼ੱਕ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਕਾਮਯਾਬ ਨਹੀਂ ਅਜੇ ਹੋਇਆ। ਤਾਂ ਫਿਰ ਇਸੇ ਕਰਕੇ ਬੀਜੇਪੀ ਦੇ ਬੰਦੇ ਕਾਂਗਰਸ ਦੇ ਜੇ ਟਿਕਟ ਨਾ ਬੀਜੇਪੀ ਤੋਂ ਟਿਕਟ ਨਹੀਂ ਮਿਲੀ, ਉਹ ਕਾਂਗਰਸ ਤੋਂ ਲੈ ਲੈਂਦੇ ਸੀ, ਕਾਂਗਰਸ ਵਾਲੇ ਬੰਦੇ ਨੂੰ ਟਿਕਟ ਨਾ ਮਿਲੀ, ਉਹ ਬੀਜੇਪੀ ਤੋਂ ਆ ਜਾਂਦੇ ਸੀ। ਇਹੋ ਜਿਹਾ ਹੀ ਮਾਹੌਲ ਹੈ ਸੁਧਾਰ ਅਕਾਲੀ ਦਲ ਦਾ ਤੇ ਦੂਜੇ ਦਾ, ਇਕੱਠੇ ਹੋ ਜਾਣਗੇ। ਇਹਨਾਂ ਦੇ ਅੱਡ ਅੱਡ ਦੀ ਕਿਹੜੀ ਗੱਲ ਹੈ? ਅੱਡ ਅੱਡ ਤੁਹਾਨੂੰ ਪੋਲਿਟਿਕਸ ਕਰਦੀ ਹੁੰਦੀ ਹੈ, ਵਿਅਕਤੀ ਲੈਵਲ ਤੇ ਕੋਈ ਸਿਰਾਂ ਦੇ ਆਏ ਨਹੀਂ ਅੱਡ ਕਰਦੇ ਹੁੰਦੇ ਸਾਰੇ, ਉਹ ਪੋਲਿਟਿਕਸ ਇਹਨਾਂ ਦੀ ਸਾਂਝੀ ਹੈ।
ਨਹੀਂ, ਪਰ ਇੱਕ ਦਾਅਵਾ ਤਾਂ ਸੁਧਾਰ ਲਹਿਰ ਵਾਲੇ ਕਰ ਹੀ ਰਹੇ ਨਾ ਜੀ ਕਿ ਅਸੀਂ ਤਾਂ ਅਕਾਲ ਤਖਤ ਨੂੰ ਮੰਨਿਆ ਹੈਗਾ ਤੇ ਜੋ ਅਕਾਲ ਤਖਤ ਹੁਕਮ ਲਾਵੇਗਾ ਉਹ ਅਸੀਂ ਕਰਾਂਗੇ। ਤਾਂ ਇਹਨਾਂ ਨੂੰ ਅਕਾਲ ਤਖਤ ਕੋਈ ਵੱਖਰਾ ਹੁਕਮ ਵੀ ਦੇ ਸਕਦਾ?
ਬਿਲਕੁਲ ਨਹੀਂ ਦੇ ਸਕਦਾ। ਅਕਾਲ ਤਖਤ ਦਾ ਨਾਂ ਤੇ ਤਾਂ ਖੇਡਾਂ ਖੇਡਣੀਆਂ ਨੇ, ਟਾਈਮ ਲੰਘਾਉਣਾ, ਡਿਵਰਸ਼ਨਰੀ ਟੈਕਟਿਕਸ ਹੈ, ਲੋਕਾਂ ਨੂੰ ਐਵੇਂ ਦੂਜੇ ਪਾਸੇ ਲਾਉਣਾ। ਔਰ ਮੀਡੀਆ 'ਚ ਜਿੰਨਾ ਚਿਰ ਮੀਡੀਆ ਦੇ ਵਿੱਚ ਟਾਈਮ ਆਪਣਾ ਮੀਡੀਆ ਨੂੰ ਇਹਨਾਂ ਨੇ ਕੰਟਰੋਲ ਕਰਕੇ ਆਪਦੀ ਗੱਲ ਉਹਦੇ 'ਚ ਕਹਿ ਕਹਾ ਕੇ ਲਗਾਤਾਰ ਇਹ 2027 ਵੱਲ ਨੂੰ ਵੱਧ ਰਹੇ ਆ ਵੀ ਟਾਈਮ ਉਦੋਂ ਤੱਕ ਨੇੜੇ ਤੇੜੇ ਲੈ ਲਈਏ, ਚਲੋ ਲੋਕਾਂ ਕੋਲੇ ਇੰਨੇ ਚੱਕ ਆਮ ਆਦਮੀ ਪਾਰਟੀ ਵੀ ਜਿੱਤਣ ਦੀ ਪੋਜੀਸ਼ਨ ਤੇ ਰਹੂਗੀ ਤੇ ਮੁੜ ਕੇ ਸਾਨੂੰ ਅਸੀਂ ਆ ਜਾਂਗੇ, ਸਾਰਾ ਅਸੀਂ ਖਿੱਚੀ ਤੁਰੇ ਜਾਈਏ। ਇਸ ਕਰਕੇ ਐ ਖਿੱਚੀ ਜਾਂਦੇ ਆ ਇਹ। ਤੇ ਕੋਈ ਅਕਾਲ ਤਖਤ ਨੂੰ ਤਾਂ ਖੇਡਦੇ ਆ, ਅਕਾਲ ਤਖਤ ਨਾਲ ਤਾਂ ਅੱਗੇ ਵੀ ਖੇਡਾਂ ਖੇਡੀ ਜਾਂਦੇ ਆ। ਤੇ ਇਸ ਕਰਕੇ ਇਹ ਸਾਰਾ ਆਪਾਂ ਅੱਗੇ ਵੀ ਗੱਲ ਕੀਤੀ ਹੈ। ਹਾਂ ਹਾਂਜੀ, ਇਹ ਖੇਡਾਂ ਖੇਡਣ ਦੀ ਪੋਲਿਟਿਕਸ ਹੈ ਜਿਹੜੀ ਪੰਜਾਬ 'ਚ ਚੱਲ ਰਹੀ ਹੈ ਆਪਸ ਵਿੱਚ ਦੀ। ਲੋਕਾਂ ਦੇ ਮੁੱਦਿਆਂ ਦੀ ਕਿਤਾਬ ਨਾ ਕਾਂਗਰਸ ਚੁੱਕ ਰਹੀ ਹੈ, ਨਾ ਆਮ ਆਦਮੀ ਪਾਰਟੀ ਚੁੱਕ ਰਹੀ ਹੈ।
ਨਹੀਂ, ਉਹ ਤਾਂ ਸਿੱਧੂ ਸਾਹਿਬ ਜੇ ਅਕਾਲੀ ਦਲ ਆਪਣੇ ਪੰਥਕ ਸਿਆਸਤ ਚ ਬਾਹਰ ਆਵੇ, ਲੋਕਾਂ ਦੇ ਮੁੱਦਿਆਂ ਦੀ ਤਾਂ ਗੱਲ ਫੇਰ ਹੋਊਗੀ।
ਸਰਕਾਰ
ਅਜੇ ਤਾਂ ਉਹਨਾਂ ਦੇ ਆਪਣੀ ਸਰਵਾਈਵਲ ਦਾ ਸਵਾਲ ਬਣਿਆ ਹੋਇਆ ਜਿਸ ਢੰਗ ਦੇ ਨਾਲ।
ਨਹੀਂ, ਸਰਵਾਈਵਲ ਦਾ ਕੋਈ ਸਵਾਲ ਨਹੀਂ ਹੈ। ਪੰਥ ਨੂੰ ਤਾਂ ਵਰਤਦੇ ਆ ਉਹ। ਅਕਾਲ ਤਖਤ ਤੇ ਗਏ ਆ, ਉਹ ਰੌਲਾ ਪਵਾਈ ਜਾਂਦੇ ਅਕਾਲ ਤਖਤ ਦਾ। ਉਹਦੇ ਅਕਾਲ ਤਖਤ ਦੇ ਸਾਰੇ ਉੱਤੇ ਪੇਸ਼ ਹੋ ਕੇ ਜਾਂ ਉਹਦਾ ਵਿਰੋਧ ਕਰਕੇ ਜਾਂ ਉਹਦੀ ਗੱਲ ਮੰਨ ਕੇ ਜਾਂ ਨਾ ਮੰਨ ਕੇ ਉਹਨਾਂ ਨੇ ਜਿਹੜੀਆਂ ਪਹਿਲੀਆਂ ਬਰਗਾੜੀ ਵਾਲੀਆਂ ਬੇਅਦਬੀਆਂ ਕੀਤੀਆਂ, ਹੋਰ ਕਈ ਧੱਕੇ ਪੰਜਾਬ ਨਾਲ ਕੀਤੇ ਆ, ਦਿੱਲੀ ਦਾ ਸਾਥ ਦਿੱਤਾ ਝੂਠੇ ਮੁਕਾਬਲਿਆਂ 'ਚ, ਸਾਰਾ ਕੁਝ ਇਹ ਸਾਰੇ ਨੂੰ ਭੁਲਾਉਣਾ ਚਾਹੁੰਦੇ ਆ ਉਹ। ਆਹ ਅਕਾਲ ਤਖਤ ਦੇ ਆਲੇ ਦੁਆਲੇ ਘੁੰਮੀ ਜਾਣਾ ਉਹਨਾਂ ਨੇ। ਇਹ ਪੰਥਕ ਸਿਆਸਤ ਕਿਹੜੀ ਹੈ? ਇਹ ਪੰਥਕ ਸਿਆਸਤ ਤਾਂ 2 ਦਸੰਬਰ ਦੇ ਹੁਕਮਨਾਮੇ ਵਿੱਚ ਪੰਥਕ ਸਿਆਸਤ ਦਾ ਕ੍ਰਿਟੀਕ ਹੈ, ਉਹਦੀ ਨੁਕਤਾਚੀਨੀ ਦਾ ਇੱਕ ਪੂਰਾ ਬੰਡਲ ਪੇਸ਼ ਕੀਤਾ ਗਿਆ, ਉਹਦੇ ਉੱਤੇ ਗੱਲ ਹੀ ਨਹੀਂ ਕਰਦੇ।
ਸਿਆਸਤ ਇਸ ਕਰਕੇ ਸਿਆਸਤ ਕਿਹੜੀ ਕਰ ਰਹੇ ਹੈ, ਤਾਂ ਟਾਈਮ ਟਪਾਊ ਗੱਲਾਂ ਸਾਰੀਆਂ, ਟਪਾ ਰਹੇ ਆ ਟਾਈਮ। ਇਸ ਕਰਕੇ ਇਹ ਕੋਈ ਇਸੇ ਕਰਕੇ ਕੋਈ ਬਹੁਤੇ ਲੋਕ ਜਿਹੜੇ ਇਹਨਾਂ ਤੋਂ ਆਉਂਦੇ ਨਹੀਂ ਵੀ ਇਹ ਟਾਈਮ ਟਪਾਉਣਾ ਇਹਨਾਂ ਨੇ। ਇਹਨਾਂ ਨੇ ਇਸ ਟਾਈਮ ਟਪਾਉਣ ਦੇ ਵਿੱਚ ਆਪਦੇ ਤੇ ਉਂਗਲ ਨਹੀਂ ਰੱਖਣ ਦੇਣੀ ਵੀ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਅਸੀਂ ਆਹ ਧੱਕਾ ਕੀਤਾ, ਅਸੀਂ ਆਹ ਗਲਤ ਸਿਆਸਤ ਕੀਤੀ ਹੈ, ਉਹਦੇ ਤੇ ਕੋਈ ਉਂਗਲ ਨਾ ਸਾਡੇ ਤੇ ਰੱਖੇ। ਇਹ ਹੈ ਇਹ ਤੇ।
ਆਪਣਾ ਸਮਾਂ ਵੀ ਸਮਾਪਤੀ ਵੱਲ ਵਧ ਰਿਹਾ, ਕੋਈ ਤੁਸੀਂ ਆਖਰੀ ਹੋਰ ਇਹਦੇ ਤੇ ਗੱਲ ਕਹਿਣੀ ਹੋਵੇ?
ਆਖਰੀ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਕਈ ਪਲੇਅਰ ਇਹੋ ਜਿਹੇ ਕਿਸਾਨਾਂ ਦੇ ਵਿੱਚ ਵੀ, ਜਿਵੇਂ ਜਗਜੀਤ ਸਿੰਘ ਡੱਲੇਵਾਲ ਵਰਗਾ ਦੇ ਗਰੁੱਪ ਤੇ ਸ਼ੰਭੂ ਤੇ ਉੱਥੋਂ ਵਾਲੇ ਗਰੁੱਪ ਬੈਠੇ ਆ, ਇਹ ਸਾਰੇ ਇੱਕ ਦੂਜੇ ਦੇ ਉੱਤੋਂ ਲੀਡਰਸ਼ਿਪ ਦੀ ਲੜਾਈ ਲੜ ਰਹੇ ਆ ਵੀ ਅਸੀਂ ਲੀਡਰ ਹੈ, ਦੂਜੇ ਨਹੀਂ ਹੈ। ਅਕਾਲੀ ਦਲ 'ਚ ਵੀ ਅਸੀਂ ਲੀਡਰ ਹੈ, ਦੂਜੇ ਲੀਡਰ ਨਹੀਂ ਹੈ। ਇਹ ਸਾਰੀਆਂ ਪੰਜਾਬ ਦੇ ਮੰਗਾਂ ਦੀ ਗੱਲ ਘੱਟ ਹੈ ਜਾਂ ਕਿਸਾਨੀ ਦੇ ਮੰਗਾਂ ਦੀ ਗੱਲ ਘੱਟ ਹੈ, ਲੀਡਰਸ਼ਿਪ ਬਚਾਉਣ ਦੀ, ਲੀਡਰਸ਼ਿਪ ਆਪਦੀ ਖੜੀ ਕਰਨ ਦੀ ਲੜਾਈ ਹੈ ਸਾਰੀ। ਤੇ ਇਹ ਹੁਣ ਦੇਖ ਹੀ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜੂ। ਇਹ ਪੰਜਾਬ ਨੂੰ ਖੜਾਈ ਤੁਰੇ ਜਾਂਦੇ ਆ, ਖੇਡਦੇ ਆ ਤਾਕਤਾਂ
ਇਹਦੇ 'ਚ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਵੀ ਤੁਸੀਂ ਕਿਸੇ ਤਰ੍ਹਾਂ ਦੇਖਦੇ ਹੋ?
ਪੰਜਾਬ ਸਰਕਾਰ ਦਾ ਆਰਾਮ ਨਾਲ, ਪੰਜਾਬ ਸਰਕਾਰ ਲਈ ਤਾਂ ਗੱਲ ਹੀ ਨਹੀਂ। ਇੱਕ ਇੱਥੋਂ ਦਾ ਜਿਹੜਾ ਪੁਲਿਸ ਨਾਲ ਉਹ ਇੱਕ ਤਰ੍ਹਾਂ ਦੀ ਪੁਲਿਸ ਸਟੇਟ ਬਣਾ ਛੱਡੀ ਆ ਤੇ ਪੁਲਿਸ ਦਾ ਹੀ ਭਰਤੀ ਆ, ਪੁਲਿਸ ਦੇ ਰਾਹੀਂ ਚਲਾਉਂਦੇ ਆ ਸਾਰਾ ਕੁਝ ਤੇ ਉਹ ਚਲਾ ਰਹੇ ਆ ਸਾਰਾ ਕੁਝ ਤੇ ਆਪ ਉੱਥੇ ਬੈਠੇ ਆ ਇਲੈਕਸ਼ਨ 'ਚ, ਕੇਜਰੀਵਾਲ ਦੀ ਇਲੈਕਸ਼ਨ 'ਚ ਬੈਠੇ ਆ ਸਾਰਾ ਸਣੇ ਸੀਐਮ ਤੇ ਸਾਡੇ ਸਾਰੇ ਮਿਨਿਸਟਰ ਬਣੇ ਆ, ਇੱਥੇ ਕੋਈ ਗੱਲਬਾਤ ਨਹੀਂ ਹੈ। ਤੇ ਇਸ ਕਰਕੇ ਪੁਲਿਸ ਹੈ, ਐਡਮਿਨਿਸਟ੍ਰੇਸ਼ਨ ਹੈ, ਉਹ ਆਪਦਾ ਚਲਾਈ ਤੁਰੀ ਜਾਂਦੀ ਹੈ। ਇਹ ਪੰਜਾਬ ਦੇ ਪ੍ਰਤੀ ਤਾਂ ਇੱਕ ਵੀ ਕਮਿਟਮੈਂਟ ਵਾਲਾ ਕੰਮ ਨਹੀਂ ਕੀਤਾ ਕਿਸੇ ਦਾ, ਨਾ ਪੰਜਾਬ ਦੇ ਉੱਤੇ ਉਹਨਾਂ ਦਾ ਕੋਈ ਮੈਨੀਫੈਸਟੋ ਹੈ, ਨਾ ਏਜੰਡਾ ਹੈ ਪੰਜਾਬ ਦਾ। ਉਹਦਾ ਏਜੰਡਾ ਕਲੀਨ ਅਸੀਂ ਗਵਰਨਮੈਂਟ ਦੇਵਾਂਗੇ, ਉਹ ਵੀ ਉਹਦੇ ਉੱਤੇ ਵੀ ਨਹੀਂ ਪੂਰੇ ਉਤਰੇ। ਤੇ ਉਹ ਤਾਂ ਪਹਿਲੇ ਤੋਂ ਵੀ ਅਸੀਂ ਵੀਵੀਆਈਪੀ ਕਲਚਰ ਖਤਮ ਕਰਾਂਗੇ, ਉਦੋਂ ਵੱਡਾ ਕਲਚਰ ਖੜਾ ਕਰਤਾ ਵੀਵੀਆਈ। ਜੇ ਤੁਸੀਂ ਦੇਖੋ ਚੀਫ ਮਿਨਿਸਟਰ ਦੇ ਫੈਮਿਲੀ ਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਵੀ ਵੱਡੀ ਵੱਡੀ ਸਿਕਿਉਰਿਟੀ ਦੇ ਰੱਖੀ ਆ, ਤਾਂ ਵੀਵੀਆਈ ਕਲਚਰ ਕਿੱਥੇ ਗਿਆ? ਇਸ ਕਰਕੇ ਇਹ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਵੀ ਪਾਰਟੀ ਕਿਸੇ ਪਾਰਟੀ 'ਚ ਨਹੀਂ ਹੈ, ਜਾਂ ਨਾ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਲਾ, ਨਾ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਨ ਵਾਲਾ। ਆਪਦੀਆਂ ਲੜਾਈਆਂ ਲੜ ਰਹੇ ਆ, ਇਹ ਐਂ ਖਿੱਚਦੇ ਖਿੱਚਦੇ ਇਹ 2027 ਤੱਕ ਲੈ ਜਾਣਾ ਚਾਹੁੰਦੇ ਆ। ਹਾਂਜੀ
ਜੀ, ਇੱਥੇ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ, thank you.